ਜ਼ਿਆਦਾਤਰ ਆਪਾਂ ਕੰਨਾਂ ਨੂੰ ਕਹਿ ਦਿੰਦੇ ਆ ਵੀ ਕੰਨ ਇਹਦੇ ਛੋਟੇ ਆ।
ਠੀਕ ਹੈ।
ਬੀਟਲ ਦੇ ਵਿੱਚ ਆਪਾਂ ਖਾਸ ਧਿਆਨ ਰੱਖਦੇ ਹਾਂ ਵੀ ਕੰਨ ਬਹੁਤ ਵੱਡੇ ਹੋਣੇ ਚਾਹੀਦੇ। ਕੰਨ ਨਹੀਂ ਜੀ, ਕੁਆਲਿਟੀ ਵੱਡੀ ਹੋਣੀ ਚਾਹੀਦੀ ਹੈ।
ਹਾਂਜੀ।
ਆਹ ਬੱਕਰੀ ਵੀ ਘਰ ਦੀ ਹੈ ਸਾਡੀ ਜੀ।
ਹਾਂਜੀ।
ਇਹਦਾ ਬੱਚਾ ਸੇਲ ਕਰਤਾ ਜੀ 1.5 ਲੱਖ ਰੁਪਇਆਂ ਦਾ।
ਅੱਛਾ, ਕਿੰਨੇ ਟਾਈਮ ਦਾ ਸੀਗਾ ਜੀ?
ਉਹ ਸੀਗਾ ਜੀ ਸਾਲ ਤੋਂ ਥੋੜਾ ਜਿਹਾ ਉੱਤੇ ਸੀ।
ਠੀਕ ਹੈ, ਦੋ ਦੰਦ।
ਹਾਂ ਜੀ, ਦੋ ਦੰਦ।
ਕਿੱਥੇ ਗਿਆ ਬੱਚਾ ਉਹ ਜੀ?
ਉਹ ਜੀ ਰਾਜਸਥਾਨ 'ਚ ਚਲਿਆ ਗਿਆ। ਆਹ ਜਿਹੜਾ ਰਵਾ ਜੀ, ਇਹਦੀ ਮਾਂ,
ਹਾਂਜੀ। ਹਾਂਜੀ।
ਜਿਹੜਾ ਆਪਾਂ ਕਹਿ ਦਿੰਦੇ ਸੀ ਉਹਦਾ ਬਾਠਾਂ ਵਾਲਾ ਰਵਾ।
ਬਾਬੂ ਬਾਠਾਂ ਵਾਲਾ।
ਬਾਬੂ ਬਾਠਾਂ ਵਾਲਾ।
ਹਾਂਜੀ।
ਬਹੁਤ ਚੰਗੀ ਕੁਆਲਿਟੀ ਦੀ ਬੱਕਰੀ ਸੀਗੀ।
ਠੀਕ ਹੈ ਜੀ।
ਉਹਦੇ ਜੀ 2.5 ਲੱਖ ਰੁਪਏ ਵੀ ਲੱਗਿਆ ਸੀ।
ਅੱਛਾ, ਇਹਦੀ ਮਾਂ ਦਾ?
ਮੈਂ ਦੇਣੀ ਨਹੀਂ ਸੀ, ਉਹ ਵੇਚਣੀ ਨਹੀਂ ਸੀ।
ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਜੀ ਆਪਣੇ ਗੁਆਂਢੀ ਪਿੰਡ ਦਾਨ ਸਿੰਘ ਵਾਲਾ, ਤੇ ਬਾਈ ਹੋਰਾਂ ਦਾ ਬੀਟਲ ਬੱਕਰੀਆਂ ਦਾ ਸ਼ੌਂਕ ਦਿਖਾਵਾਂਗੇ ਤੁਹਾਨੂੰ। ਬਹੁਤ ਹੀ ਮਿਹਨਤ ਨਾਲ ਬਾਈ ਹੋਰਾਂ ਨੇ ਬੀਟਲ ਬਰੀਡ ਤੇ ਕੰਮ ਕੀਤਾ ਤੇ ਅੱਜ ਉਸ ਦਾ ਰਿਜ਼ਲਟ ਮਿਲਿਆ ਬਾਈ ਹੋਰਾਂ ਨੂੰ। ਜਿਹੜੇ ਤੁਸੀਂ ਫਰੇਮ ਦੇ ਵਿੱਚ ਬੱਕਰੇ ਦੇਖ ਰਹੇ ਹੋ, ਇਹ ਬੱਕਰੇ ਇਹਨਾਂ ਨੇ ਆਪਦੇ ਘਰ ਦੇ ਬੱਚੇ ਤਿਆਰ ਕੀਤੇ ਨੇ ਤੇ ਇਹਨਾਂ ਦੀਆਂ ਅੱਗੇ ਪੱਠਾਂ ਆਈਆਂ ਨੇ, ਬੱਚੇ ਆਏ ਨੇ। ਤੇ ਜਿੰਨੀਆਂ ਬਾਈ ਹੋਰਾਂ ਕੋਲੇ ਵੱਡੀਆਂ ਬੱਕਰੀਆਂ ਨੇ, ਤੁਸੀਂ ਇੱਧਰ ਦੇਖ ਸਕਦੇ ਹੋ, ਤਾਂ ਉਹ ਬੱਕਰੀਆਂ ਵੀ ਇਹਨਾਂ ਦੀਆਂ ਘਰ ਦੀਆਂ ਪੱਠਾਂ ਨੇ। ਕਿੰਨੇ ਸਾਲ ਲਾ ਕੇ, ਕਿੰਨੀ ਮਿਹਨਤ ਕਰਕੇ ਆਪਦੀਆਂ ਬੱਕਰੀਆਂ ਤਿਆਰ ਕੀਤੀਆਂ, ਇਸ ਕੰਮ ਦੇ ਵਿੱਚ ਕਿਵੇਂ ਆਏ, ਸਾਰੀ ਗੱਲਬਾਤ ਕਰਾਂਗੇ ਬਾਈ ਹੋਰਾਂ ਦੇ ਨਾਲ। ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ ਤੇ ਆਜੋ ਗੱਲਬਾਤ ਸ਼ੁਰੂ ਕਰਦੇ ਆਂ। ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਹੁਤ ਬਹੁਤ ਸਵਾਗਤ ਆ ਬਾਈ ਵੀਡੀਓ ਦੇ ਵਿੱਚ ਜੀ।
ਬਹੁਤ ਬਹੁਤ ਧੰਨਵਾਦ YouTube channel YOUNG FARMER ਵਾਲਿਆਂ ਦਾ।
ਹਾਂਜੀ।
ਤੇ ਸਾਡੇ ਘਰੇ ਆਇਆਂ ਨੂੰ ਜੀ ਆਇਆਂ ਨੂੰ।
ਤੇ ਬਾਈ, ਸਭ ਤੋਂ ਪਹਿਲਾਂ ਤਾਂ ਆਪਣੇ ਬਾਰੇ ਦੱਸ ਦਿਓ ਜੀ, ਆਪਣਾ ਨਾਮ, ਬਾਈ ਦਾ ਨਾਮ ਤੇ ਆਪਾਂ ਕਿੱਥੇ ਖੜੇ ਆ ਜੀ।
ਮੇਰਾ ਨਾਮ ਵਿਜੇ ਕੁਮਾਰ ਹੈ।
ਹਾਂਜੀ।
ਹਰਿਆਣੇ ਦੇ ਰਹਿਣ ਵਾਲੇ ਆ ਵੈਸੇ, ਦਾਨ ਸਿੰਘ ਵਾਲੇ 18 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ।
ਜੀ ਬਾਈ।
ਤੇ ਇਹਨਾਂ ਦਾ ਨਾਮ ਬਲਵੀਰ ਸਿੰਘ ਹੈ, ਭਰਾ ਦਾ, ਛੋਟਾ ਭਰਾ ਹੈ।
ਜੀ ਬਾਈ।
ਤੇ ਅਸੀਂ ਇਹਦਾ ਸ਼ੌਂਕ ਰੱਖਦੇ ਬੱਕਰੀਆਂ ਦਾ ਨਾਲ ਨਾਲ।
ਹਾਂਜੀ।
ਕਿੱਤਾ ਸਾਡਾ ਰਾਖੀ ਦਾ।
ਠੀਕ ਹੈ ਜੀ।
ਤੇ ਬੱਕਰੀਆਂ ਦਾ ਸ਼ੌਂਕ ਵੱਲੋਂ ਹੀ ਰੱਖੀਆਂ ਨੇ। ਇਹਨਾਂ ਨੂੰ 8 ਸਾਲ ਹੋ ਗਏ ਰੱਖਦਿਆਂ ਨੂੰ, ਵੈਸੇ ਤਾਂ ਪਹਿਲੇ ਤੋਂ ਵੀ ਰੱਖਦੇ ਹਾਂ ਅਸੀਂ ਬੱਕਰੀਆਂ।
ਹਾਂਜੀ ਹਾਂਜੀ।
ਤੇ 8 ਸਾਲ ਹੋ ਗਏ ਪ੍ਰੋਪਰ ਇਹਨਾਂ ਨੂੰ ਰੱਖਦਿਆਂ ਹੋਇਆਂ।
ਬਾਈ, ਇਹ ਬੀਟਲ ਬੱਕਰੀਆਂ ਦਾ ਸ਼ੌਂਕ ਕਿਵੇਂ ਪਿਆ ਸੀ, ਕਹਾਣੀ ਦੱਸਿਓ ਥੋੜੀ ਜਿਹੀ।
ਸ਼ੌਂਕ ਤੋਂ ਬਾਈ ਜੀ, ਵੈਸੇ ਤਾਂ ਪਹਿਲੇ ਤੋਂ ਸਾਡਾ ਪੀੜ੍ਹੀ ਦਰ ਪੀੜ੍ਹੀ ਕੰਮ ਆ ਬੱਕਰੀ ਰੱਖਣ ਦਾ।
ਹਾਂਜੀ।
ਪਹਿਲੇ ਅਸੀਂ ਦੇਸੀ ਬੱਕਰੀਆਂ ਰੱਖਦੇ ਹੁੰਦੇ ਸੀ।
ਠੀਕ ਹੈ ਜੀ।
ਤੇ ਵਿੱਚ ਦੀ ਫਿਰ ਪਾਪੇ ਜੀ ਨੇ ਛਡਾਤੀਆਂ ਸੀ ਬੱਕਰੀਆਂ ਰੱਖਣੀਆਂ।
ਹਾਂਜੀ।
ਉਹ ਤੋਂ ਬਾਅਦ ਸਾਨੂੰ ਫਿਰ ਉਹ ਸ਼ੌਂਕ ਤੋਂ ਜਿਹੜਾ ਹੁੰਦਾ, ਸ਼ੌਂਕ ਹੀ ਹੁੰਦਾ ਨਾ।
ਹਾਂਜੀ।
ਉਹ ਸ਼ੌਂਕ ਸੀਗਾ, ਅਸੀਂ ਫੇਰ ਘੁੰਮਦੇ ਘੁੰਮਦੇ ਇੱਕ ਬੱਕਰੀ ਲਿਆਂਦੀ।
ਹਾਂਜੀ।
ਇੱਕ ਮੇਮਣਾ ਜਿਹਾ ਸੀ, ਇੱਕ ਹੋਰ ਬੱਕਰਾ ਛੋਟਾ ਸੀਗਾ 8 ਕੁ ਦਿਨਾਂ ਦਾ। ਉਦੋਂ ਉਹ ਲਿਆਂਦਾ।
ਅੱਛਾ ਜੀ।
ਤੇ ਉਹ ਬਰੀਡਰ ਹੋ ਗਿਆ, ਉਹ ਤਾਂ ਮਰ ਗਿਆ ਵਿਚਾਰਾ ਇੱਕ ਤਾਂ।
ਵੱਡੀ ਬੱਕਰੀ ਆਪਣੇ ਕੋਲੇ ਹੈਗੀ ਆ, ਉਹ ਦਿਖਾਵਾਂਗੇ ਤੁਹਾਨੂੰ।
ਜਿਹੜਾ ਤੁਸੀਂ ਸ਼ੇਰਾ ਬੱਕਰਾ ਲੈ ਕੇ ਆਏ, ਉਹ ਬੱਚਾ ਲੈ ਕੇ ਆਏ ਸੀ, ਉਹ ਕਿੱਥੋਂ ਲੈ ਕੇ ਆਏ ਸੀ ਪਹਿਲੀ ਵਾਰੀ?
ਹਾਂ, ਛੋਟਾ ਉਹ ਇੱਥੋਂ ਕਰੀਰ ਵਾਲੀ ਤੋਂ ਲੈ ਕੇ ਆਏ ਸੀ।
ਠੀਕ ਹੈ ਬਾਈ ਜੀ।
ਹਾਂ, ਉਹ ਸ਼ੇਰਾ ਬੱਕਰਾ ਉਹ ਸੀਗਾ।
ਉਹ ਕਿੰਨੇ ਸਾਲਾਂ ਦੀ ਗੱਲ ਆ ਜਦੋਂ ਬੱਚੇ ਲੈ ਕੇ ਆਏ ਸੀ?
ਉਹ 8 ਸਾਲਾਂ ਦੀ ਗੱਲ ਹੋ ਗਈ।
8 ਸਾਲਾਂ ਦੀ ਗੱਲ ਆ ਜੀ।
ਹਾਂ, ਉੱਥੋਂ ਸਟਾਰਟ ਕਰਿਆ ਸੀ।
ਅੱਛਾ, ਫੇਰ ਹੌਲੀ ਹੌਲੀ ਕਿਵੇਂ ਵਧਾਇਆ ਕੰਮ ਨੂੰ, ਕਿੱਥੋਂ ਕਿੱਥੋਂ ਬੱਕਰੀਆਂ ਆਈਆਂ?
ਉੱਥੋਂ ਫਿਰ ਅਸੀਂ ਇੱਕ ਲਿਆਏ ਪੱਠ ਤੇ ਬੱਕਰਾ, ਫਿਰ ਉਹ ਤੋਂ ਬਾਅਦ ਦੋ ਗੋਬਿੰਦਗੜ੍ਹ ਤੋਂ ਲਿਆਏ ਸੀਗੇ, ਗੋਬਿੰਦਪੁਰੇ ਤੋਂ ਦੋ ਬੱਕਰੀਆਂ ਲਿਆਏ ਸੀਗੇ।
ਹਾਂਜੀ ਜੀ। ਹਾਂਜੀ।
ਉਦੋਂ ਹੌਲੀ ਹੌਲੀ ਫਿਰ ਇੱਕ ਇੱਕ ਸ਼ੁਰੂ ਕਰ ਲਿਆ ਤੇ ਫਿਰ ਘਰਦਿਆਂ, ਜਾਣੀ ਕਿ ਅਸੀਂ ਸਾਰੇ ਘਰ ਦੇ ਪਸ਼ੂ ਤਿਆਰ ਕਰੇ ਫਿਰ ਉਹ ਤੋਂ ਬਾਅਦ ਜਿੰਨੇ।
ਠੀਕ ਹੈ। ਠੀਕ ਹੈ ਜੀ। ਤੇ ਜਿਵੇਂ ਬੀਟਲ ਬੱਕਰੀ ਹੈਗੀ ਆ ਬਈ ਹਨਾ, ਮਿਹਨਤ ਵੀ ਮੰਗਦੀ ਹੈ, ਖਰਚਾ ਵੀ ਹੁੰਦਾ, ਤੁਹਾਡੇ ਹਿਸਾਬ ਦੇ ਨਾਲ ਕਿਵੇਂ ਦਾ ਕੰਮ ਹੈਗਾ ਜੇ ਬੰਦੇ ਨੇ ਆਮਦਨ ਦੇ ਲਈ ਕਰਨਾ?
ਹਾਂਜੀ ਹਾਂਜੀ। ਦੇਖੋ ਜੀ, ਇਹਦੇ ਨਾਲ ਆਮਦਨ ਤਾਂ ਹੈਗੀ ਹੈਗਾ, ਅਗਰ ਸ਼ੌਂਕ ਰੱਖਦਾ ਕੋਈ ਵੀ, ਅਗਰ ਐਂ ਸੋਚਦਾ।
ਹੂੰ
ਅੱਜ ਲੋਕ ਨਾ ਨੌਜਵਾਨ ਜਿਹੜੇ ਪੀੜ੍ਹੀ ਹੈ, ਉਹ ਫੋਨ ਦੇਖ ਕੇ ਜਾਂ ਵੈਸੇ ਕਰ ਲੈਂਦੇ ਕਿ ਕਹਿ ਸੁਣੀ ਤੋਂ, ਉਹ ਨਹੀਂ, ਇੱਕ ਵਿੱਚ ਉਤਰ ਕੇ ਜਿਹੜਾ ਸ਼ੌਂਕ ਰੱਖਦਾ, ਉਹਦੇ ਵਿੱਚ ਆਮਦਨੀ ਵੀ ਹੈਗੀ ਹੈ, ਸ਼ੌਂਕ ਵੀ ਹੈਗਾ, ਬਹੁਤ ਵਧੀਆ ਕਿੱਤਾ।
ਹੂੰ ਹੂੰ। ਠੀਕ ਹੈ ਜੀ।
ਕੋਈ ਇਹੋ ਜਿਹੀ ਗੱਲ ਨਹੀਂ ਇਹਦੇ ਵਿੱਚ, ਸ਼ੌਂਕ ਤੌਰ 'ਤੇ ਰੱਖੇ ਨੂੰ ਵਧੀਆ ਰੱਖੇ ਤੇ ਬਹੁਤ ਆਮਦਨੀ ਵਾਲੀ ਗੱਲ ਹੈਗੀ।
ਠੀਕ ਹੈ ਬਾਈ। ਦੋਸਤੋ, ਬਾਈ ਹੋਰਾਂ ਦੀਆਂ ਨਾ ਬੱਕਰੀਆਂ ਵੀ ਤੁਹਾਨੂੰ ਦਿਖਾਵਾਂਗੇ। ਪਹਿਲਾਂ ਆਪਾਂ ਬੱਕਰਿਆਂ ਦੀ ਡਿਟੇਲ ਲੈਨੇ ਆ ਤੇ ਬਾਈ ਨੂੰ ਪੁੱਛਾਂਗੇ, ਜਿਵੇਂ ਇਹਨਾਂ ਨੇ ਆਮਦਨ ਦੀ ਗੱਲ ਕੀਤੀ ਹੈ ਵੀ ਇਹ ਬੱਚੇ ਕੀ ਕੀ ਰੇਟ ਤੇ ਵੇਚਦੇ ਨੇ। ਜਿਹੜਾ ਬਾਈ ਤੁਹਾਡੇ ਹੱਥ 'ਚ ਬੱਕਰਾ ਹੈਗਾ ਡੱਬਾ ਹਨਾ, ਇਹਦੇ ਬਾਰੇ ਦੱਸਿਓ ਜੀ, ਇਹਦੀ ਕਿੰਨੀ ਉਮਰ ਆ, ਘਰ ਦਾ ਬੱਚਾ ਜਾਂ ਲਿਆ ਸੀ ਆਪਾਂ?
ਹਾਂਜੀ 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 ਹਾਂਜੀ। ਇਹ ਆ ਜੀ ਅਸੀਂ ਲਿਆਏ ਸੀ ਬਖਤਗੜ੍ਹ ਵਾਲਾ, ਜਿਹੜਾ ਬਖਤਗੜ੍ਹ ਆਪਣੇ ਰਵਾ ਹੋਇਆ, ਉੱਥੋਂ ਆਇਆ ਹੋਇਆ ਇਹਦਾ ਦਾਦਾ।
ਹਾਂਜੀ। ਅੱਛਾ, ਇਹਦਾ ਦਾਦਾ।
ਇਹਦਾ ਦਾਦਾ ਆਇਆ ਸੀਗਾ ਆਪਣੇ ਨਾਲ ਪਿੰਡ ਹੈਗਾ ਮਹਿਮਾ ਭੁਗਾਨਾ, ਉੱਥੇ ਆਇਆ ਸੀ, ਉਹ ਤੋਂ ਅਸੀਂ ਲਿਆਏ ਸੀ ਇਹਨੂੰ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਆ ਵੀ ਇੱਕ ਲਿਆਏ ਸੀ, ਚਾਰ ਦੰਦ ਹੋ ਗਿਆ ਸੀ ਉਦੋਂ ਅਸੀਂ ਲਿਆਏ ਸੀਗੇ ਇਹਨੂੰ, ਤੇ ਬਹੁਤ ਵਧੀਆ ਇਹਦਾ ਰਿਜ਼ਲਟ ਰਿਹਾ।
ਹੂੰ। ਠੀਕ ਹੈ ਜੀ। ਹਾਂਜੀ।
ਰਿਜ਼ਲਟ ਆਪਾਂ ਵੇਖਣ ਨੂੰ ਮਿਲੂਗਾ ਤੁਹਾਨੂੰ, ਵਿਖਾਵਾਂਗੇ ਪੱਠਾਂ ਵੀ ਬੱਕਰੇ ਵੀ, ਤੇ ਬਹੁਤ ਬੱਚੇ ਇਹਦੇ ਸ਼ਾਨਦਾਰ ਪੈਦਾ ਹੋਏ, ਸੇਲ ਵਧੀਆ ਹੋਈ।
ਹਾਂਜੀ। ਇਹਦੀ ਉਮਰ ਹੁਣ ਕਿੰਨੀ ਹੋ ਗਈ ਜੀ?
ਇਹਦੀ ਉਮਰ ਲਗਭਗ 7.5 ਸਾਲ 8 ਸਾਲ ਹੋ ਗਈ ਹੋਊਗੀ।
ਦੰਦ ਕਿਵੇਂ ਹੈਗੇ ਕਿ?
ਦੰਦ ਤਾਂ ਹੈਗੇ ਆ, ਦੰਦ ਤਾਂ ਜੇ ਖੜੇ ਆ, ਉਹ ਘਸਾ ਗਿਆ, ਘਸਾ ਗਿਆ।
ਆਹ ਦੇਖੋ, ਦੰਦ ਘਸਾਈ ਬੈਠਾ ਹਨਾ ਜੀ। ਤੇ ਕਿੰਨੀਆਂ ਬੱਕਰੀਆਂ ਦੇ ਤੋਂ ਕ੍ਰਾਸ ਹੋ ਗਈਆਂ ਹੋਣਗੀਆਂ ਹੁਣ ਤੱਕ ਜੀ?
ਹਾਂ, ਬਹੁਤ ਵਧੀਆ। ਕ੍ਰੋਸ ਤੋਂ ਜੀ ਐਂ ਤਾਂ ਨਹੀਂ ਪਤਾ, ਘਰ ਦੀਆਂ ਬੱਕਰੀਆਂ ਤਾਂ ਸਾਰੀਆਂ ਇਹ ਤੋਂ ਹੀ ਕ੍ਰੋਸ ਹੁੰਦੀਆਂ।
ਬਾਹਰ ਵੀ ਛੱਡ ਦਿਓ ਬੱਚਾ?
ਨਹੀਂ ਨਹੀਂ, ਬਾਹਰ ਨਹੀਂ ਛੱਡਿਆ, ਆਪਦੇ ਵਾਸਤੇ ਰੱਖਿਆ ਸਪੈਸ਼ਲ।
ਅੱਛਾ, ਆਪਦੀਆਂ ਦੀ ਛੱਡ ਦਿਓ। ਠੀਕ ਹੈ। ਇਹ ਪਿੱਛੋਂ ਹੈਗਾ ਬਖਤਗੜ੍ਹ ਵਾਲਾ ਨਸਲ ਆ ਗਈ।
ਹਾਂ, ਬਿਲਕੁਲ ਬਿਲਕੁਲ।
ਤੁਸੀਂ ਮਹਿਮੇ ਭਗਵਾਨਿਓ ਲਿਆਏ ਸੀ?
ਹਾਂ ਜੀ,
ਕਿਹੜੇ ਬੰਦੇ ਤੋਂ ਲੈ ਕੇ ਆਏ ਸੀ ਉੱਥੋਂ ਜੀ? ਨੋਣੀ ਤੋਂ।
ਨੋਣੀ ਤੋਂ, ਨੋਣੀ ਨੋਣੀ ਨੋਣੀ।
ਅੱਛਾ, ਨੋਣੀ ਕੋਲੋਂ ਆਇਆ ਸੀਗਾ। ਇਹ ਨੋਣੀ ਦੀ ਬੱਕਰੀ ਦਾ ਹੀ ਬੱਚਾ ਸੀ ਫਿਰ ਜੀ?
ਹਾਂ, ਉਹਦੇ ਕੋਲੇ ਇਹਦਾ ਦਾਦਾ ਜਿਹੜਾ ਸੀ ਉਹ ਲਾਲ ਡੱਬਾ ਸੀਗਾ, ਤੇ ਇਹਦੀ ਮਾਂ ਕਾਲੇ ਰੰਗ ਦੀ ਸੀ, ਤਾਂ ਕਰਕੇ ਕਾਲਾ ਡੱਬਾ ਆ ਗਿਆ ਫਿਰ।
ਠੀਕ ਹੈ ਜੀ। ਲਓ ਬਾਈ ਦੋਸਤੋ, ਜਿਹੜਾ ਇਹ ਬੱਕਰਾ ਹਨਾ, ਜਿਵੇਂ ਆਪਾਂ ਕਹਿੰਦੇ ਵੀ ਬਰੀਡਰ ਹੋਣਾ ਚਾਹੀਦਾ, ਹੱਡਾਂ ਪੈਰਾਂ ਦਾ ਤਕੜਾ ਹੋਵੇ, ਭਾਰੇ ਸਰੀਰ ਦਾ ਹੋਵੇ, ਕਿਉਂਕਿ ਜੇ ਬਰੀਡਰ ਚੰਗਾ ਹੋਊਗਾ ਤਾਂ ਅੱਗੇ ਬੱਚੇ ਵੀ ਚੰਗੇ ਆਉਣਗੇ।
ਹਾਂ ਹਾਂ ਹਾਂ। ਹਾਂਜੀ ਹਾਂ।
ਤੇ ਇਹਦਾ ਰਿਜ਼ਲਟ ਤੁਹਾਨੂੰ ਨਾਲ ਹੀ ਦਿਖਾ ਦਿੰਨੇ ਆ ਹਨਾ ਬਾਈ।
ਨਾਲ ਹੀ ਦਿਖਾ ਦਿੰਦੇ ਆ, ਇਹਦਾ ਰਿਜ਼ਲਟ ਆ ਖੜਾ ਇਹਦੇ ਸਾਹਮਣੇ ਆ, ਇਹਦਾ ਬੱਚਾ ਇਹਦੀ।
ਠੀਕ ਹੈ ਜੀ। ਤੇ ਇਹ ਬੱਚੇ ਦੀ ਡਿਟੇਲ ਵੀ ਦੱਸ ਦਿਓ ਬਾਈ ਇਹਦੀ ਜੀ।
ਤੇ
ਇਸੇ ਦਾ ਹੀ ਬੱਚਾ ਇਹ ਜੀ?
ਹਾਂ, ਇਹਦਾ ਹੀ।
ਇਹਦੀ ਮਾਂ ਕਿਹੜੀ ਹੈਗੀ ਤੁਹਾਡੇ ਕੋਲ?
ਇਹਦੀ ਮਾਂ ਜੀ ਅਬਲੂ ਖੜੀ ਆਪਣੇ ਕੋਲ ਹੀ ਹੈ।
ਅੱਛਾ।
ਰਿਸ਼ਤੇਦਾਰ ਉਹਨਾਂ ਕੋਲੇ ਖੜੀ ਹੈ।
ਤੇ ਇਹ ਕਿਵੇਂ ਹੋ ਗਿਆ ਦੰਦਾਂ ਤੋਂ ਜੀ?
ਛੇ ਦੰਦ ਹੋ ਗਿਆ ਜੀ।
ਲਓ ਬਈ, ਦਿਖਾਉਣੇ ਆ ਦੋਸਤੋ ਤੁਹਾਨੂੰ। ਆਹ ਦੇਖੋ ਜੀ, ਛੇ ਦੰਦ ਹੋ ਗਿਆ।
ਛੇ ਦੰਦ ਹੋ ਗਿਆ।
ਤੇ ਇਹਦੀ ਹੁਣ ਤੱਕ ਬਈ ਤੁਸੀਂ ਸਰਵਿਸ ਲਈ ਹੈ, ਬੱਚੇ ਆਏ ਆ ਇਹਦੇ ਤੋਂ?
ਇੱਕ ਆਇਆ ਜੀ, ਇੱਕ ਪੱਠ ਤੇ ਛੱਡਿਆ ਸੀਗਾ, ਇੱਕ ਬੱਕਰੀ ਸੂਣ ਵਾਲੀ ਇਹ ਤੋਂ।
ਠੀਕ ਹੈ ਜੀ। ਹਾਂ। ਇਸੇ ਬੱਕਰੇ ਦਾ ਬੱਚਾ?
ਹਾਂ, ਇਹਦਾ ਹੀ ਹੈ।
ਮਾਂ ਕਿਹੋ ਜਿਹੀ ਸੀ ਇਹਦੀ ਰੰਗ ਦੇ ਵਿੱਚ?
ਇਹਦੇ ਲਾਲ ਰੰਗ ਦੀ ਸੀ, ਮੂੰਹ ਚਿੱਟਾ ਸੀਗਾ।
ਠੀਕ ਹੈ ਬਾਈ। ਪਿਓ ਦੇ ਬਰਾਬਰ ਹੀ ਹੋ ਗਿਆ ਹਨਾ, ਵੇਟ ਵੂਟ ਦੇ ਵਿੱਚ ਵੀ ਚੰਗਾ ਬੱਕਰਾ।
ਸਾਹਮਣੇ ਹੈ। ਤੇ
ਕਿੰਨਾ ਵਜ਼ਨ ਹੋਊਗਾ ਤੁਹਾਡੇ ਹਿਸਾਬ ਨਾਲ ਇਹਦੇ ਵਿੱਚ ਜੀ?
ਹੋਊਗਾ ਜੀ 1 ਕੁਇੰਟਲ 20 ਕਿਲੋ, 25 ਕਿਲੋ ਵਜ਼ਨ ਤਾਂ ਮੌਜ ਨਾਲ ਹੀ ਹੋਊਗਾ, ਵੱਧ ਭਾਵੇਂ ਘੱਟਦਾ ਤਾਂ ਹੈ ਨਹੀਂ।
ਠੀਕ ਹੈ ਬਾਈ। ਬਾਈ, ਜਿਵੇਂ ਬੱਕਰਾ ਸੋਹਣਾ ਤਿਆਰ ਕੀਤਾ, ਇਹਨੂੰ ਕੀ ਤੁਸੀਂ ਖੁਰਾਕ ਕੀ ਦਿੰਦੇ ਹੋ ਬੱਕਰੇ ਨੂੰ?
ਆਮ ਹੀ ਖੁਰਾਕ ਦਿੰਦੇ ਆ ਜੀ ਘਰ ਦੀ, ਬਸ ਕਣਕ ਕੁਣਕ ਪਾ ਦਿੰਦੇ ਆ, ਵਧੀਆ ਨੀਰਾ ਰੱਖਦੇ ਆ, ਸਾਫ਼ ਸਫਾਈ ਵਧੀਆ ਰੱਖਦੇ ਆ। ਉਹ ਸ਼ੌਂਕ ਤੌਰ ਤੇ ਰੱਖਦੇ ਆ, ਬਹੁਤ ਐ ਨਹੀਂ ਗੀ ਵੀ ਨੀਰਾ ਪਾਤਾ ਤੇ ਛੱਡ ਤੇ ਪਸ਼ੂ, ਉਹ ਗੱਲ ਨਹੀਂ।
ਠੀਕ ਹੈ ਜੀ।
ਪੂਰੀ
ਬਹੁਤ ਲੋਕ ਅੱਖ ਦਾ ਵਹਿਮ ਕਰਦੇ ਆ, ਤੁਸੀਂ ਇਹ ਬੱਚਾ ਖੱਟੀ ਅੱਖ ਦੇ ਵਿੱਚ ਰੱਖੀ ਬੈਠੇ ਹੋ।
ਨਹੀਂ, ਦੇਖੋ ਜੀ, ਜਿਹੜੇ ਪੁਰਾਣੇ ਬੰਦੇ ਨੇ, ਜਿਹੜੇ ਬੱਕਰੀਆਂ ਨੂੰ ਰੱਖਦੇ ਜਾਂ ਪਾਰਖੂ ਲਾ ਲਈਏ ਜਾਂ ਪੁਰਾਣੇ ਇੱਜੜ ਦੇ, ਉਹ ਇਹਨੂੰ ਨਹੀਂ ਮੰਨਦੇ। ਅਸੀਂ ਵੀ ਇਹਨਾਂ ਤੇ ਵਹਿਮ ਨਹੀਂ ਕਰਦੇ ਵੀ ਆਹ ਖੱਟੀ ਅੱਖ ਹੈ, ਆਹ ਚਿੱਟੀ ਅੱਖ ਹੈ, ਇਹਨਾਂ ਦਾ ਕੋਈ ਉਹ ਨਹੀਂਗਾ। ਦੇਖੋ, ਕੁਆਲਿਟੀ ਵੇਖੋ ਪਸ਼ੂ ਦੀ ਵੀ ਕਿੰਨਾ ਵਜ਼ਨ ਕਰਦਾ, ਕਿੰਨੀ ਹਾਈਟ ਕਰਦਾ, ਕਿਹੋ ਜਿਹੇ ਬੱਚੇ ਦਿੰਦਾ। ਤੇ ਉਹ ਵੇਖੋ।
ਜਦੋਂ ਤੁਸੀਂ ਛੋਟਾ ਬੱਚਾ ਰੱਖਦੇ ਹੋ ਵੀ ਅੱਗੇ ਬਰੀਡਰ ਤਿਆਰ ਕਰਨਾ, ਤੁਸੀਂ ਬੱਚੇ ਦੇ ਵਿੱਚ ਕੀ ਕੁਆਲਟੀਆਂ ਦੇਖਦੇ ਹੋ?
ਕੰਨਾਂ ਦੀ ਵੇਖਦੇ ਹਾਂ ਜੀ, ਚਮੜੀ ਦੀ ਵੇਖਦੇ ਹਾਂ, ਹੱਡ ਪੈਰ ਵੇਖਦੇ ਹਾਂ, ਸਿੰਗ ਦੀ ਕੁਆਲਿਟੀ ਵੇਖਦੇ ਹਾਂ, ਉਹ ਵੇਖਦੇ ਹਾਂ।
ਠੀਕ ਹੈ ਜੀ।
ਹਾਂਜੀ, ਹਾਂਜੀ।
ਇਹਨਾਂ ਦੋਨਾਂ ਬੱਕਰਿਆਂ ਦੇ ਹੁਣ ਸਾਨੂੰ ਬੱਚੇ ਵੀ ਦਿਖਾ ਦਿਓ ਬਈ, ਜਿਹੜੀਆਂ ਘਰੂ ਪੱਠਾਂ ਆਪਦੀਆਂ ਤਿਆਰ ਹੋਈਆਂ ਹਨਾ, ਆਪਾਂ ਉਹ ਵੀ ਦਿਖਾ ਦਈਏ। ਇਹਨਾਂ ਚੋਂ ਦੱਸਿਓ ਪਹਿਲਾਂ, ਸੇਲ ਹੈਗਾ ਕੋਈ ਬੱਕਰਾ ਜੀ?
ਸੇਲ ਜੀ ਕੋਈ ਚਾਹਵਾਨ ਆ ਗਿਆ, ਆਹ ਬੱਕਰਾ ਸੇਲ ਕਰ ਦਾਂਗੇ। ਕੋਈ ਖਾਸ, ਕੋਈ ਸ਼ੌਕੀਆ ਤੌਰ ਤੇ ਚਾਹਵਾਨ ਬੰਦਾ ਆ ਗਿਆ।
ਲਓ ਬਈ ਦੋਸਤੋ, ਆਹ ਜਿਹੜਾ ਬੱਚਾ ਛੇ ਦੰਦ ਬਾਈ ਨੇ ਦਿਖਾਇਆ, ਤੇ ਇਸ ਬੱਕਰੇ ਦਾ ਪਿੱਛੋਂ ਰਵਾ ਬਹੁਤ ਚੰਗਾ ਬਈ ਹਨਾ, ਬਖਤਗੜ੍ਹ ਵਾਲੀ ਲਾਈਨ ਦਾ, ਤੇ ਬਾਈ ਨੋਹਣੀ ਕੋਲੋਂ ਇਹ ਬੱਚਾ ਆਇਆ ਸੀ। ਇਸੇ ਦਾ ਇਹ ਬੱਚਾ, ਬਹੁਤ ਵੇਟ ਆ ਬੱਕਰੇ ਦੇ ਵਿੱਚ, ਲੈਂਥ ਬਹੁਤ ਆ, ਚੰਗੀ ਹਾਈਟ ਆ, ਤੇ ਇਹ ਬੱਚਾ ਬਈ ਤੁਸੀਂ ਸੇਲ ਕਰ ਦਿਓਗੇ। ਤੇ ਅੱਗੇ ਆਪਾਂ ਹੁਣ ਬੱਕਰੀਆਂ ਦਿਖਾ ਦਈਏ ਜੀ, ਹਨਾ?
ਹਾਂਜੀ, ਹਾਂਜੀ, ਹਾਂਜੀ।
ਹਾਂਜੀ ਬਾਈ ਜੀ, ਇਸ ਬੱਕਰੀ ਬਾਰੇ ਦੱਸਿਓ ਜੀ ਜਿਹੜੀ ਤੁਹਾਡੇ ਹੱਥ ਦੇ ਵਿੱਚ ਹੈ ਜੀ। ਹਾਂਜੀ।
ਆਹ ਬੱਕਰੀ ਜੀ ਸਭ ਤੋਂ ਪਹਿਲੇ ਆਹ ਪੱਠ ਲਿਆਏ ਸੀ ਅਸੀਂ।
ਠੀਕ ਹੈ ਜੀ।
ਸਭ ਤੋਂ ਪਹਿਲੇ ਜਿਹੜੀ ਖਰੀਦੀ ਸੀ ਅਸੀਂ, ਆਹ ਪੱਠ ਖਰੀਦੀ ਸੀ ਤੇ ਇੱਕ ਉਹ ਬਰੀਡਰ ਜਿਹੜਾ ਬੱਚਾ ਉਹ ਤੋਂ ਮਰ
ਜਿਹੜਾ ਸ਼ੇਰਾ ਤੁਹਾਡਾ ਬੱਚਾ ਮਰ ਗਿਆ।
ਉਹ ਲਿਆਏ ਸੀ।
ਇਹ ਬੱਚੇ ਲਿਆਏ ਤੁਸੀਂ ਛੋਟੀ ਉਮਰ ਦੇ ਬੱਚੇ?
ਹਾਂ, ਛੋਟੀ ਲਿਆਏ ਸੀ ਜੀ, ਆਹ 2 ਮਹੀਨਿਆਂ ਦੀ ਲਿਆਏ ਸੀ ਅਸੀਂ।
ਠੀਕ ਹੈ ਜੀ।
ਹਾਂ, ਬਖਤਗੜ੍ਹੋਂ ਜਾ ਕੇ ਲਿਆਏ ਸੀ ਅਸੀਂ।
ਤੇ ਇਹਦੀ ਕਿੰਨੀ ਉਮਰ ਹੋ ਗਈ ਬੱਕਰੀ ਦੀ
ਆਹ ਹੁਣ ਬੁੜ੍ਹੀ ਹੋਣ ਚੱਲੀ ਜੀ, ਆਹ ਤਾਂ ਦੰਦ
ਆ ਲਓ ਬਈ, ਦੰਦ ਘਸਾ ਗਈ ਬੱਕਰੀ ਹਨਾ। ਤੇ ਬਈ ਕਿੰਨੇ ਸੂਏ ਦੇਗੀ ਤੁਹਾਡੇ ਕੋਲੇ?
ਸੂਏ ਤਾਂ ਜੀ ਆਹ ਘੱਟ ਤੋਂ ਘੱਟ 12-13 ਦੇਗੀ ਹੋਊਗੀ।
12-13।
ਹਾਂ, ਇਹਦਾ ਆਹ ਇਹਦੀ ਪੱਠ ਹੈ ਜੀ ਆਹ।
ਇਹਦੇ ਦਿਖਾਇਓ ਪੱਠਾਂ ਅੱਗੇ। ਅੱਛਾ, ਇਹ ਇਹਦੀ ਪੱਠ ਆ ਗਈ ਹਨਾ।
ਕੋਈ ਜ਼ਿਆਦਾਤਰ ਆਪਾਂ ਕੰਨਾਂ ਨੂੰ ਕਹਿ ਦਿੰਦੇ ਆ ਵੀ ਕੰਨ ਇਹਦੇ ਛੋਟੇ ਆ।
ਠੀਕ ਹੈ।
ਬੀਟਲ ਦੇ ਵਿੱਚ ਆਪਾਂ ਖਾਸ ਧਿਆਨ ਰੱਖਦੇ ਹਾਂ ਵੀ ਕੰਨ ਬਹੁਤ ਵੱਡੇ ਹੋਣੇ ਚਾਹੀਦੇ।
ਕੰਨ ਨਹੀਂ ਜੀ, ਕੁਆਲਿਟੀ ਵੱਡੀ ਹੋਣੀ ਚਾਹੀਦੀ ਐ।
ਹਾਂਜੀ।
ਕੁਆਲਿਟੀ ਇਹਦੇ ਪਿੱਛੇ ਆ ਗਈ, ਦੇਖ ਲਓ ਜੀ।
ਠੀਕ ਹੈ ਜੀ।
ਤੇ ਇਹਦੇ ਪਿੱਛੇ ਆ ਗਈ।
ਅੱਛਾ, ਇਹਦੀ ਕਾਲੀ ਸ਼ੇਰੀ ਦੀ ਧੀ ਆ ਗਈ।
ਇਹਦੇ ਪਿੱਛੇ ਆ ਗਈ।
ਹਾਂਜੀ।
ਤੇ ਇਹਦੇ ਪਿੱਛੇ ਉਹ ਆ ਗਈ।
ਇਹ ਨਾਨੀ ਆ ਗਈ, ਧੀ ਆ ਗਈ ਤੇ ਦੋਹਤੀ ਆ ਗਈ, ਹਨਾ? ਅੱਗੇ ਦੀ ਅੱਗੇ ਪੀੜ੍ਹੀ ਆ ਗਈ। ਅੱਛਾ, ਇਹ ਵੀ ਇਹਨਾਂ ਦੀ ਹੈ ਜੀ?
ਤੁਹਾਡੀ ਕਹਿੰਦਾ ਤਾਂ ਮੈਂ।
ਲਓ ਬਈ।
ਤੇ ਉਹ ਉਹਦੀ ਧੀਆਂ ਆ ਗਈਆਂ।
ਇਹ ਛੇ ਕਾਲੀ ਸ਼ੇਰੀ ਦੀਆਂ ਧੀਆਂ।
ਹਾਂ, ਆਹ ਵੇਖ ਲਓ ਜੀ, ਆਹ ਪੱਠਾ ਨਾ, ਇਹ ਇਹਨੂੰ।
ਜਿਹੜਾ ਆਪਾਂ ਗੱਲ ਕਰਦੇ ਆਂ ਵੀ ਰੰਗ ਤਿਆਰ ਕਰਨਾ, ਹਨਾ, ਆਪਾਂ ਕਿਸੇ ਵੀ ਬੱਕਰੀ ਤੋਂ ਕੋਈ ਵੀ ਰੰਗ ਤਿਆਰ ਕਰ
ਤਿਆਰ ਕੁਛ ਵੀ ਹੋ ਸਕਦਾ। ਵੇਖ ਲਓ, ਕਾਲਾ ਡੱਬਾ ਬੱਕਰਾ।
ਹਾਂਜੀ।
ਤੇ ਉਹ ਬੱਕਰੀ ਵੇਖ ਲਓ ਤੁਸੀਂ ਚਿੰਨੀ, ਤੇ ਆਹ ਵੇਖ ਲਓ ਕਲਰ।
ਇਹਨੂੰ ਬਈ ਕਰਿਓ ਟੇਢੀ ਕਰਿਓ ਪੱਠ।
ਵੇਖ ਲਓ, ਆਹ ਖੀਰੀਆਂ ਪੱਠਾਂ।
ਖੀਰੀਆਂ ਪੱਠਾਂ, ਹਨਾ?
ਆਹ ਵੇਖ ਲਓ ਕੱਦ ਇਹਨਾਂ ਦੇ।
ਬਈ ਇਹ ਕਿਹੜੇ ਬੱਕਰੇ ਦੀਆਂ ਨੇ ਪੱਠਾਂ ਇਹ?
ਤੇ ਆਹ ਡੱਬੇ ਬੱਕਰੇ ਦੀਆਂ।
ਵੱਡੇ ਦੀਆਂ।
ਵੱਡੇ ਦੀਆਂ।
ਠੀਕ ਹੈ ਬਾਈ।
ਡੱਬੇ ਬੱਕਰੀਆਂ ਦੀ।
ਲਓ ਜੀ, ਆਹ ਦੇਖੋ ਬਈ, ਕਿੱਡੀ ਸ਼ਾਨਦਾਰ ਬੱਕਰੀ ਆ, ਹਨਾ, ਲਾਲ ਡੱਬੇ ਰੰਗ ਦੇ ਵਿੱਚ।
ਆਹ ਵੇਖ ਲਓ ਜੀ।
ਇਹਦੀ ਕੀ ਡਿਟੇਲ ਆ ਜੀ?
ਇਹਦੀ ਡਿਟੇਲ ਐ ਜੀ, ਆਹ ਆਪਣੀ ਘਰ ਦੀ ਬੱਕਰੀ ਆ।
ਹਾਂਜੀ।
ਤੇ ਇਹ ਉਹ ਤੋਂ ਸੂਗੀ ਛੋਟੇ ਬੱਕਰੇ ਤੋਂ।
ਅੱਛਾ।
ਇਹ ਉਹਦਾ ਰਿਜ਼ਲਟ ਇਹਦੇ ਆਉਣਾ।
ਠੀਕ ਹੈ। ਕਿੰਨੇ ਟਾਈਮ ਦੀ ਗੱਭਣ ਹੋ ਗਈ ਹੈ ਜੀ?
ਗੱਭਣ ਹੋ ਗਈ ਹੋਊਗੀ 2.5 ਮਹੀਨਿਆਂ ਦੇ ਨੇੜੇ, 2.5 ਤੇ 3 ਦੇ ਵਿੱਚ ਵਿੱਚ।
ਲਓ ਬਈ ਦੋਸਤੋ, ਬਹੁਤ ਚੰਗੀ ਬੱਕਰੀ ਆ, ਲੈਂਥ ਬਹੁਤ ਆ ਹਾਈਟ ਪੱਖੋਂ, ਤੇ ਜਿਹੜਾ ਮੇਨ ਗੱਲ ਆ ਰੰਗ, ਹਨਾ, ਜਿਹੜੀ ਅੱਜ ਕੱਲ੍ਹ ਡਿਮਾਂਡ ਆ ਲਾਲ ਡੱਬੇ ਰੰਗ ਦੀ।
ਹਾਂਜੀ, ਹਾਂਜੀ।
ਬਹੁਤ ਸੋਹਣੀ ਬੱਕਰੀ ਆ ਬਈ, ਸਿੰਗੀ ਦੀ, ਕੰਨਾਂ ਦੀ। ਦੁੱਧ ਕਿੰਨਾ ਕੁ ਦਿੰਦੀ ਹੈ ਜੀ ਇਹ?
ਇਹਦੇ ਥੱਲੇ ਤਾਂ ਜੀ 5, 5.5 ਕਿਲੋ ਦੁੱਧ ਆ ਬੱਕਰੀ ਦਾ।
ਠੀਕ ਹੈ।
ਹਾਂ।
ਬੱਚੇ ਕਿੰਨੇ ਦਿੰਦੀ ਆ ਸੂਏ 'ਚ?
ਦੋ ਦੇ ਦਿੰਦੀ ਹੈ।
ਦੋ ਦੇ ਦਿੰਦੀ ਹੈ। ਜਿਵੇਂ ਇਹ ਬੱਕਰੀ ਆ, ਇਹਦੇ ਤੁਸੀਂ ਬੱਚੇ ਸੇਲ ਕਰਦੇ ਹੋਵੋਗੇ?
ਹਾਂਜੀ, ਹਾਂਜੀ।
ਕਿੰਨੇ ਕੁ ਦਾ ਬੱਚਾ ਇਹਦਾ ਵਿਕ ਜਾਂਦਾ ਜੀ?
ਇਹਦਾ ਜੀ 50,000 ਦਾ ਵੀ ਸੇਲ ਹੋ ਜਾਂਦਾ।
ਅੱਛਾ।
ਹਾਂਜੀ, 50,000 ਦਾ ਵੀ ਸੇਲ ਕਰਿਆ।
ਠੀਕ ਹੈ ਬਾਈ। ਲਓ ਜੀ, ਅੱਗੇ ਦਿਖਾ ਦਈਏ ਆਪਾਂ ਹੋਰ, ਹਨਾ।
ਬਾਕੀ ਕੁਆਲਿਟੀ।
ਇਹ ਕਾਲੀ ਡੱਬੀ ਪੱਠ ਆ ਗਈ ਬਾਈ।
ਆਹ ਕਾਲੀ ਡੱਬੀ ਪੱਠ ਹੈ ਜੀ, ਇੱਕ ਵਾਰ ਸੂਈ ਹੈ।
ਇਹ ਵੀ ਘਰੂ ਆ ਜੀ?
ਹਾਂ, ਘਰ ਦੀ ਹੈ ਜੀ।
ਵੱਡੇ ਬੱਕਰੇ ਦੀ?
ਹਾਂ ਜੀ, ਹਾਂ।
ਲਓ ਬਾਈ।
ਘਰ ਦੀ ਪੱਠ ਹੈ।
ਕਰੋ ਚੈੱਕ, ਹਨਾ, ਵੱਡੇ ਮੂੰਹ ਦੀ ਬੱਕਰੀ ਆ, ਕਾਲਾ ਡੱਬਾ ਰੰਗ ਆ।
ਕਾਲਾ ਡੱਬਾ ਰੰਗ।
ਥਣ ਲੇਵੇ ਦੀ ਬਹੁਤ ਸੋਹਣੀ ਆ। ਹਜੇ ਇੱਕ ਵਾਰ ਸਵਾਈ ਆ ਬਈ ਇਹ।
ਹਾਂ।
ਤੁਸੀਂ ਕ੍ਰਾਸ ਕਿੰਨੀ ਉਮਰ ਦੀ ਕਰਾਉਣੇ ਹੋ ਪੱਠ?
ਘੱਟ ਤੋਂ ਘੱਟ ਚਾਰ ਦੰਦ ਤੋਂ ਛੇ ਦੰਦ ਕਰਾਉਂਦੇ, ਛੇ ਦੰਦ ਤੱਕ।
ਠੀਕ ਹੈ ਜੀ। ਲਓ ਬਈ, ਇਹ ਬੱਕਰੀ ਬਾਰੇ ਦੱਸੋ ਜੀ।
ਆਹ ਬੱਕਰੀ ਵੀ ਘਰ ਦੀ ਹੈ ਸਾਡੀ ਜੀ।
ਹਾਂਜੀ।
ਇਹਦਾ ਬੱਚਾ ਸੇਲ ਕਰਤਾ ਜੀ 1.5 ਲੱਖ ਰੁਪਇਆਂ ਦਾ।
ਅੱਛਾ, ਕਿੰਨੇ ਟਾਈਮ ਦਾ ਸੀਗਾ ਜੀ?
ਉਹ ਸੀਗਾ ਜੀ ਸਾਲ ਤੋਂ ਥੋੜ੍ਹਾ ਜਿਹਾ ਉੱਤੇ ਸੀ।
ਠੀਕ ਹੈ, ਦੋ ਦੰਦ।
ਹਾਂ ਜੀ, ਦੋ ਦੰਦ।
ਕਿੱਥੇ ਗਿਆ ਬੱਚਾ ਉਹ ਜੀ?
ਉਹ ਜੀ ਰਾਜਸਥਾਨ 'ਚ ਚਲਿਆ ਗਿਆ।
ਰਾਜਸਥਾਨ 'ਚ। ਰੰਗ ਕਿਹੋ ਜਿਹਾ ਸੀ ਬੱਚੇ ਦਾ ਜੀ?
ਉਹ ਸ਼ੇਰਾ ਸੀਗਾ ਜੀ।
ਸ਼ੇਰਾ ਸੀ। ਹਾਂ। ਇਹ ਵੱਡੇ ਬੱਕਰੇ ਦਾ ਸੀ?
ਵੱਡੇ ਬੱਕਰੇ ਦਾ ਸੀ।
ਲਓ ਬਈ ਦੋਸਤੋ, ਦੇਖੋ ਹਨਾ, ਇਹ ਕਿਹੜਾ ਰੰਗ ਕਹੋਗੇ ਤੁਸੀਂ ਬਈ ਇਹ ਬੱਕਰੀ ਦਾ?
ਇਹਨੂੰ ਬੂਰੀ ਕਹਿ ਦਿੰਦੇ ਆ ਜੀ।
ਠੀਕ ਆ।
ਬੂਰੀ ਵੀ ਕਹਿ ਦਿੰਦੇ ਆ।
ਭੂਰੀ ਕਹਿ ਲਓ, ਬੂਰੀ ਕਹਿ ਲਓ, ਹਨਾ।
ਭੂਰੀ ਕਹਿ ਲਓ।
ਲਓ ਜੀ, ਅੱਗੇ ਹੋਰ ਵੀ ਦਿਖਾ ਦਿਓ ਬਈ, ਹਨਾ।
ਹਾਂ ਜੀ, ਹਾਂ ਜੀ।
ਥੋੜ੍ਹਾ ਜਿਹਾ ਬਈ ਪਿੱਛੇ ਕਰ ਲਿਓ ਉੱਥੇ। ਹਾਂਜੀ।
ਤੇ ਆਹ ਜਿਹੜਾ ਰਵਾ ਜੀ।
ਹਾਂਜੀ।
ਇਹਦੀ ਮਾਂ।
ਹਾਂਜੀ।
ਜਿਹੜਾ ਆਪਾਂ ਕਹਿ ਦਿੰਦੇ ਸੀ ਉਹਦਾ ਬਾਠਾਂ ਵਾਲਾ ਰਵਾ।
ਬਾਬੂ ਬਾਠਾਂ ਵਾਲਾ।
ਬਾਬੂ ਬਾਠਾਂ ਵਾਲਾ।
ਹਾਂਜੀ।
ਬਹੁਤ ਚੰਗੀ ਕੁਆਲਿਟੀ ਦੀ ਬੱਕਰੀ ਸੀਗੀ।
ਠੀਕ ਹੈ ਜੀ।
ਉਹਦੇ ਜੀ 2.5 ਲੱਖ ਰੁਪਇਆ ਵੀ ਲੱਗਿਆ ਸੀ।
ਅੱਛਾ, ਇਹਦੀ ਮਾਂ ਦਾ?
ਮੈਂ ਦੇਣੀ ਨਹੀਂ ਸੀ, ਉਹ ਵੇਚਣੀ ਨਹੀਂ ਸੀ।
ਹਾਂਜੀ।
ਉਹਦੇ ਨਾ ਉਹ ਬਿਮਾਰ ਹੋ ਗਏ ਤੇ ਉਹਦੀ ਡੈਥ ਹੋ ਗਈ ਸੀ।
ਅੱਛਾ।
ਤੇ ਇੱਕ ਉਹਦੀ ਨਿਸ਼ਾਨੀ ਹੀ ਰਹਿੰਦੀ ਹੈ, ਬਾਕੀ ਤਾਂ।
ਇਹਦੀ ਮਾਂ ਫਿਰ ਤੁਸੀਂ ਲੈ ਕੇ ਆਏ ਸੀ ਕਿਤੋਂ ਜੀ?
ਹਾਂ, ਲੈ ਕੇ ਆਏ।
ਕਿੱਥੋਂ ਲੈ ਕੇ ਆਏ ਸੀ?
ਗੋਬਿੰਦਪੁਰੇ ਤੋਂ ਲੈ ਕੇ ਆਏ ਸੀ।
ਠੀਕ ਹੈ, ਬਾਬੂ ਬਾਠਾਂ ਵਾਲੇ ਦੇ ਰਵੇ ਚੋਂ ਸੀ ਇਹਦੀ ਮਾਂ।
ਉਹਦੇ, ਹਾਂ, ਹਾਂ।
ਤੇ ਇਹ ਪੱਠ ਆਪਣੇ ਘਰ ਦੀ ਹੈ ਜੀ?
ਮੇਰੇ ਘਰ ਦੀ, ਹਾਂ।
ਵੱਡੇ ਬੱਕਰੇ ਦੀ?
ਬੱਕਰੇ ਦੀ, ਹਾਂ।
ਠੀਕ ਹੈ। ਇਹ ਇੱਕ ਵਾਰ ਸੂਈ ਹੈ ਕਿ ਦੋ ਵਾਰੀ?
ਦੋ ਵਾਰ ਸੂਈ ਹੈ ਜੀ, ਤੇ ਆਹ ਇਹਦਾ ਰਿਜ਼ਲਟ ਹੈ।
ਰਿਜ਼ਲਟ ਹੈ ਇਹਦੀ ਪੱਠ।
ਆਹ ਵੱਡੇ ਬੱਕਰੇ ਦਾ ਰਿਜ਼ਲਟ।
ਠੀਕ ਹੈ ਬਾਈ।
ਇਹਦੀ ਪੱਠ ਹੈ।
ਲਓ ਬਾਈ, ਦੇਖੋ ਹਨਾ, ਖੀਰੀ ਪੱਠ ਆ।
ਖੀਰੀ ਪੱਠ।
ਡੱਬੇ ਰੰਗ ਦੇ ਵਿੱਚ ਬਹੁਤ ਸੋਹਣੀ ਪੱਠ ਆ ਬਾਈ, ਕੰਨਾਂ ਕੁੰਨਾਂ ਦੀ। ਬਾਈ, ਸਾਰੇ ਜਾਨਵਰ ਆਪਣੇ ਦੇਖ ਰਹੇ ਆ ਵੀ ਗਰੋਥ ਬਹੁਤ ਸੋਹਣੀ ਹੈ, ਪਲੇ ਹੋਏ ਆ ਜਾਨਵਰ ਹਨਾ।
ਹਾਂ, ਹਾਂ।
ਬੱਕਰੀਆਂ ਨੂੰ ਕੀ ਦਿੰਦੇ ਹੋ ਖੁਰਾਕ ਦੇ ਵਿੱਚ?
ਖੁਰਾਕ ਜੀ ਕਣਕ ਕੁਣਕ ਵੀ ਪਾਈ ਦੀ, ਦਾਣਾ ਵੀ ਪਾ ਦਈ ਦਾ, ਊਂ ਨੀਰਾ ਨੂਰੇ ਦਾ ਬਹੁਤ ਧਿਆਨ ਰੱਖਦੇ ਆ।
ਠੀਕ ਹੈ।
ਬਹੁਤ ਵਧੀਆ ਕੁਆਲਿਟੀ ਦਾ ਨੀਰਾ ਪਾਉਂਦੇ ਆ ਅਸੀਂ।
ਸੁੱਕਾ ਨੀਰਾ ਜਿਹੜਾ?
ਸੁੱਕਾ ਨੀਰਾ, ਨੀਰਾ ਵੀ ਵੇਖ ਲਓ, ਜੋ ਲੋਕ ਜਿਹੜੇ ਆ ਸਸਤਾ ਪਾ ਦਿੰਦੇ ਆ, ਗਲਿਆ ਫਲਿਆ ਪਾ ਦਿੰਦੇ ਆ।
ਹਾਂਜੀ।
ਉਹ ਨਹੀਂ।
ਅੱਛਾ।
ਅਸੀਂ ਰਾਜਸਥਾਨ ਚੋਂ ਜਾ ਕੇ, ਢੇਰੀਆਂ ਵੇਖ ਕੇ ਫੇਰ ਲੈ ਕੇ ਆਉਂਦੇ।
ਮੂੰਗਫਲੀ ਦਾ ਨੀਰਾ ਪਾਉਣੇ ਜ਼ਿਆਦਾ?
ਮੂੰਗਫਲੀ ਦਾ ਤੇ ਉਹਦਾ ਗਵਾਰੀ ਦਾ।
ਗਵਾਰੇ ਦਾ।
ਆਹ ਬੱਕਰੀ ਵੀ ਸਾਡੀ ਘਰ ਦੀ ਹੈ ਜੀ।
ਲਓ ਬਈ, ਇਹ ਆ ਗਈ ਸ਼ੇਰੀ ਡੱਬੀ ਹਨਾ।
ਹਾਂਜੀ, ਹਾਂਜੀ।
ਤੇ ਕਿਵੇਂ ਆ ਦੰਦਾਂ ਤੋਂ, ਕਿਵੇਂ ਆ ਬਈ ਇਹ?
ਦੰਦਾਂ ਤੋਂ ਜਵਾਨ ਹੈ ਬੱਕਰੀ, ਆਹ ਵੇਖ ਲਓ।
ਅੱਠ ਦੰਦ ਹੋਈ ਹੈ ਬਈ ਹਨਾ, ਨਵੇਂ ਅੱਠ ਦੰਦ ਆ। ਤੇ ਕਿੰਨੇ ਵਾਰ ਸੂਈ ਹੈ ਜੀ?
ਆਹ ਜੀ ਚਾਰ ਵਾਰ ਸੂ ਪਈ, ਚਾਰ ਪੰਜ ਵਾਰ ਸੂਏ ਦੇ ਤੇ ਇਹਨੇ।
ਹਾਂਜੀ, ਹਾਂਜੀ।
ਬਹੁਤ ਵਧੀਆ ਇਹਦਾ ਰਿਜ਼ਲਟ ਹੈ ਬੱਕਰੀ ਦਾ। ਤੇ ਆਪਣੇ ਕੋਲੇ ਪੱਠ ਵੀ ਹੈਗੀ ਇਹਦੀ।
ਪੱਠ ਦਿਖਾਉਣੇ ਆ, ਭੱਜੀ ਫਿਰਦੀ ਹੈ।
ਪੱਠ ਵੀ ਵਿਖਾਵਾਂਗੇ।
ਆਹੀ ਹੈ ਜੀ?
ਹਾਂ ਜੀ, ਆਹੀ।
ਆਹ ਲਓ ਬਈ, ਇਹ ਕਾਬੂ 'ਚ ਨਹੀਂ ਆਉਂਦੀ ਪੱਠ। ਪੱਠ ਆ ਚੰਗੀ ਪਲੀ ਹਨਾ। ਖੀਰੀ ਪੱਠ ਹੈ ਜੀ ਇਹ?
ਹਾਂ, ਖੀਰੀ ਹੈ।
ਲਓ ਬਈ, ਦਿਖਾ ਦਈਏ ਹਨਾ।
ਬਿਲਕੁਲ, ਆ ਖੀਰੀ ਪੱਠ।
ਆ ਬਈ, ਰੰਗ ਦੀ ਬਹੁਤ ਡਿਮਾਂਡ ਆ।
ਤੇ ਰੰਗ ਤਾਂ ਫਿਰ ਆ ਇਹ ਵੱਡੇ ਬੱਕਰੇ ਦਾ ਹੀ ਆ ਰੰਗ।
ਹਾਂ, ਆਹ ਦੇਖੋ, ਰੰਗ ਦੀ ਬਹੁਤ ਡਿਮਾਂਡ ਆ।
ਵੇਖ ਲਓ।
ਲਓ ਬਈ, ਦੇਖੋ, ਖੀਰੀ ਪੱਠ ਆ ਬਈ।
ਕੁਆਲਿਟੀ ਵੇਖ ਲਓ। ਆਹ ਵੇਖੋ, ਅਸੀਂ ਆਪ ਦੇ ਤਿਆਰ ਕਰੇ ਆ, ਕੰਨਾਂ ਦੀ ਕੁਆਲਿਟੀ।
ਲਓ ਜੀ, ਦੇਖੋ ਬਈ।
ਹਾਂ।
ਖੀਰੀ ਪੱਠ ਆ ਬਈ ਹਨਾ।
ਹਾਂ।
ਤੇ ਡੱਬੇ ਰੰਗ ਦੇ ਵਿੱਚ ਆ, ਸ਼ੇਰਾ ਡੱਬਾ, ਬਹੁਤ ਸੋਹਣਾ ਰੰਗ ਆ।
ਦੀ ਕੁਆਲਿਟੀ।
ਕੰਨਾਂ ਕੁੰਨਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਹਨਾ।
ਹਾਂਜੀ।
ਲਓ ਬਈ, ਬਹੁਤ ਸੋਹਣੀਆਂ ਬੱਕਰੀਆਂ ਬਾਈ ਕੋਲੇ ਹਨਾ। ਬਾਈ, ਇਹਨਾਂ ਦੇ ਵਿੱਚ ਜਿਹੜੀਆਂ ਦਿਖਾ ਰਹੇ ਹੋ ਬੱਕਰੀਆਂ, ਸੇਲ ਹੈਗਾ ਕੋਈ ਜਾਨਵਰ?
ਇਹਨਾਂ ਦਾ ਸੇਲ ਕੋਈ ਨਹੀਂ ਜੀ ਇਹਨਾਂ 'ਚ।
ਠੀਕ ਹੈ ਬਾਈ।
ਇਹਨਾਂ 'ਚ ਕੋਈ ਸੇਲ ਨਹੀਂ। ਜਿਹੜੀ ਬੂਰੀ ਬੱਕਰੀ ਵਿਖਾਈ ਸੀ ਆਪਾਂ, ਉਹਦੀ ਆ ਜੀ ਆ।
ਹਾਂਜੀ। ਅੱਛਾ।
ਆਹ ਵੇਖ ਲਓ ਜੀ ਕੰਨਾਂ ਦੀ।
ਇਹ ਵੀ ਖੀਰੀ ਹੈ ਕਿ ਦੋ ਦੰਦ?
ਖੀਰੀ ਆ, ਖੀਰੀ। ਇਹ ਆਹ ਵੇਖ ਲਓ, ਦੋ ਦੰਦ ਹੋ ਗਈ ਜੀ।
ਆ ਦੋ ਦੰਦ ਲਾ ਗਈ ਬਈ, ਹੁਣੇ ਲਾਏ ਆ ਹਨਾ।
ਹੁਣੇ ਲਾਏ।
ਇਹ ਕ੍ਰਾਸ ਤਾਂ ਨਹੀਂ ਕਰਵਾਈ?
ਨਾ, ਨਾ, ਨਾ ਬਈ, ਨਹੀਂ। ਅਜੇ ਕਰਾਉਂਦੇ, ਛੇ ਦੰਦ ਤੋਂ ਕਰਾਵਾਂਗੇ।
ਠੀਕ ਹੈ ਬਾਈ।
ਆਹ ਕੰਨਾਂ ਦੀ ਲੈਂਥ ਵੇਖ ਲਓ।
ਬੱਕਰੀਆਂ ਬਾਈ ਦੀਆਂ ਸਾਰੀਆਂ ਹੀ ਬਹੁਤ ਵਧੀਆ ਹਨਾ।
ਹਾਂਜੀ, ਹਾਂਜੀ।
ਆ ਜਾਓ, ਇੱਕ ਤੁਹਾਨੂੰ ਹੋਰ ਵਿਖਾਉਣੇ ਆ ਬਾਈ, ਡੱਬੇ ਰੰਗ ਦੇ ਵਿੱਚ ਬੱਕਰੀ ਬਾਈ ਲਿਆਇਆ।
ਆਹ ਪੱਠ ਹੈ ਜੀ, ਇਹਦੀ ਮਾਂ ਸਾਡੇ ਰਿਸ਼ਤੇਦਾਰ ਲੈ ਗਏ।
ਠੀਕ ਹੈ ਜੀ।
ਉਹਨਾਂ ਨੂੰ ਸੇਲ ਕਰਤੀ, ਗੋਡ ਗਿਫਟ ਹੀ ਕਰਤੀ ਉਹਨਾਂ ਨੂੰ।
ਇਹ ਖੀਰੀ ਆ ਕਿ ਦੋ ਦੰਦ ਆ ਜੀ?
ਆ ਦੋ ਦੰਦ ਆ ਹੋ ਗਈ, ਦੋ ਦੰਦ ਚੱਕੀ ਆ।
ਲਓ ਬਈ, ਦੋ ਦੰਦ ਪੱਠ ਆ, ਬਹੁਤ ਸ਼ਾਨਦਾਰ ਆ।
ਤੇ ਆਹ ਕੰਨ ਵੇਖ ਲਓ।
ਲੋਕ ਕਹਿ ਦਿੰਦੇ ਆ ਬਈ ਬੱਕਰੀਆਂ ਬੀਟਲ ਰੱਜਦੀਆਂ ਨਹੀਂ, ਖਰਚਾ ਬਹੁਤ ਖਾਂਦੀਆਂ। ਫਿਰ ਤੁਸੀਂ ਖਰਚਾ ਕਿਵੇਂ ਪੂਰਾ ਕਰਦੇ ਹੋ ਉਹਨਾਂ ਦਾ?
ਆਹ ਵੇਖ ਲਓ ਤੁਹਾਡੇ ਸਾਹਮਣੇ ਜੀ, ਆਹ ਪੱਠਾਂ ਦਾ ਵੇਖੋ ਤੁਸੀਂ, ਆਹ ਵੇਖੋ।
ਬੱਕਰਿਆਂ ਵਰਗੀਆਂ ਪੱਠਾਂ।
ਜੀ। ਖੇਚਲਾਂ ਕਰਨੇ, ਨੀਂਦ ਨੂੰ ਛੱਡਣਾ ਪੈਂਦਾ ਜੀ।
ਹਾਂਜੀ।
ਆਪ ਦੀ ਉਹਨੂੰ ਛੱਡਣਾ, ਭੁੱਖ ਨੂੰ ਛੱਡਣਾ ਪੈਂਦਾ।
ਹਾਂਜੀ।
ਤੇ ਆਹ ਪੱਠ ਪਹਿਲੇ ਸੂਈ ਆ ਜੀ, ਆਹ ਪੱਠ।
ਲਓ ਬਈ।
ਇਹਦਾ ਰਿਜ਼ਲਟ ਵੇਖ ਲਓ ਜੀ, ਛੋਟੇ ਬੱਕਰੇ ਦਾ ਜਿਹੜਾ ਉਹਦਾ ਰਿਜ਼ਲਟ ਹੈ ਜੀ।
ਅੱਛਾ, ਜਿਹੜਾ ਬੱਚਾ ਡੱਬੇ ਦਾ ਆ ਗਿਆ ਛੇ ਦੰਦ।
ਹਾਂਜੀ, ਹਾਂਜੀ।
ਉਹਦਾ ਬੱਚਾ ਆਇਆ ਇਹ।
ਉਹਦਾ, ਹਾਂ, ਪਹਿਲਾ ਪਹਿਲਾ ਰਿਜ਼ਲਟ ਹੈ ਜੀ ਉਹਦਾ।
ਜਿਹੜਾ ਤੁਸੀਂ ਕਹਿੰਦੇ ਪਹਿਲਾ ਰਿਜ਼ਲਟ। ਕਿੰਨੇ ਟਾਈਮ ਦਾ ਬੱਚਾ ਹੋ ਗਿਆ ਜੀ?
ਤੇ ਆਹ ਹੋ ਗਿਆ ਜੀ, ਮਹੀਨੇ ਤੋਂ ਘੱਟ ਹੀ ਹੈ ਜੀ।
ਬਾਈ ਦਿਖਾਇਓ ਚੱਕ ਕੇ ਬੱਚਾ, ਦਿਖਾਇਓ ਮਾੜਾ ਜਿਹਾ ਇੱਕ ਵਾਰੀ। ਬੱਚਾ ਬਾਈ ਬਹੁਤ ਸੋਹਣਾ ਆਇਆ, ਨਾਗਰਾ ਡੱਬਾ ਰੰਗ ਆ ਹਨਾ ਬਾਈ?
ਹਾਂ ਜੀ, ਹਾਂ ਜੀ।
ਲਾਲ ਡੱਬੇ ਦੇ ਵਿੱਚ।
ਕੰਨਾਂ ਦੀ ਲੈਂਥ ਵੇਖ ਲਓ।
ਗੁਲਾਬੀ ਕੰਨਾਂ ਦੇ ਵਿੱਚ ਹਨਾ। ਲਓ ਬਾਈ।
ਕੰਨਾਂ ਦੀ ਲੈਂਥ ਵੇਖ ਲਓ।
ਇਹ ਪੱਠ ਆਈ ਹੈ ਬਾਈ?
ਹਾਂ, ਅੱਖ ਵੀ ਚਿੱਟੀ ਆ।
ਇਹ ਬਾਈ ਸੇਲ ਆ ਪੱਠ?
ਨਹੀਂ, ਨਹੀਂ ਸੇਲ।
ਇਹ ਵੀ ਨਹੀਂ ਸੇਲ ਕਰਦੇ?
ਸੇਲ।
ਲਓ ਬਾਈ।
ਸੇਲ ਨਹੀਂ ਰੱਖੀ ਹੈ।
ਦੇਖੋ ਬਾਈ, ਬਹੁਤ ਸੋਹਣੀ ਪੱਠ ਆਈ ਆ ਹਨਾ, ਡੱਬੇ ਰੰਗ ਦੇ ਵਿੱਚ।
ਹਾਂਜੀ, ਹਾਂਜੀ।
ਤੇ ਆਹ ਆ ਗਈ ਬਾਈ ਕਾਲੀ ਬੱਕਰੀ ਹਨਾ।
ਹੁਣ ਆਹ ਵੇਖ ਲਓ ਜੀ, ਤੁਹਾਨੂੰ ਆਹ ਬੱਕਰੀ ਵਿਖਾਉਂਦੇ ਆ। ਲੋਕ ਕਹਿ ਦਿੰਦੇ ਆ ਵੀ ਤਿਆਰ ਕਿਵੇਂ ਹੁੰਦੀਆਂ ਤੇ ਕਿਵੇਂ ਕਰਨੀਆਂ ਪੈਂਦੀਆਂ।
ਹਾਂਜੀ।
ਜੇ ਮੇਲੇ ਤੇ ਜਾਈਏ, 30,000 ਰੁਪਿਆਂ ਤੋਂ ਵੱਧ ਨਹੀਂ ਲਾਉਂਦਾ ਕੋਈ।
ਹਾਂਜੀ।
25 ਤੋਂ 30,000 ਤੋਂ ਵੱਧ ਨਹੀਂ ਲਾਉਂਦਾ ਬੱਕਰੀ ਦਾ ਕੋਈ ਵੀ ਦਾ।
ਹਾਂਜੀ।
ਤੇ ਅਸੀਂ 40,000 ਦੀ ਸਾਡੀ ਖਰੀਦ ਹੈ।
ਅੱਛਾ।
ਆਹ ਸਾਡੇ ਬੱਕਰੇ ਦੀ ਹੈ।
ਇਹ ਡੱਬੇ ਹਾਂਜੀ।
ਕੋਈ ਲੈ ਗਿਆ ਸੀ। ਉਹਦਾ ਅਸੀਂ ਮੋੜ ਲਿਆਏ।
ਠੀਕ ਹੈ ਬਾਈ।
40,000 ਰੁਪਇਆ ਦੇ ਕੇ ਵੀ ਅਸੀਂ ਰੱਖਣੀ ਹੈ।
ਪਹਿਲਾਂ ਤੁਸੀਂ ਵੇਚੀ ਸੀਗੀ?
ਹਾਂ, ਉਹ ਲੈ ਗਿਆ ਸੀ ਕੋਈ।
ਠੀਕ ਹੈ ਬਾਈ।
ਲੈ ਗਿਆ, ਉਹ ਸੇਲ ਕਰਨ ਲੱਗ ਗਿਆ ਤੇ ਫਿਰ ਅਸੀਂ ਲੈ ਆਏ ਉਹਨੂੰ ਜਾ ਕੇ, ਸਾਡੇ ਆਪ ਦੇ ਰਵੇ ਦੀ।
ਠੀਕ ਹੈ ਜੀ।
ਆਹ ਜਿਹੜਾ ਉਹ ਸ਼ੇਰਾ ਡੱਬਾ ਬੱਕਰਾ ਸੀ, ਸਾਡੇ ਕੋਲੇ, ਉਹ ਰਵੇ ਦੀ ਆ।
ਹਾਂਜੀ, ਠੀਕ ਹੈ ਜੀ।
ਉਹਦੇ ਰਵੇ ਚੋਂ ਆਹ ਬਚੀ ਹੈ ਇੱਕ।
ਜਿਹੜਾ ਪਹਿਲਾ ਬੱਕਰਾ ਹੁੰਦਾ ਜੀ ਵੱਡਾ?
ਹਾਂ ਜੀ, ਹਾਂ। 40,000 ਦੀ ਅਸੀਂ ਲਿਆਏ ਫਿਰ ਮੋੜ ਕੇ।
ਅੱਛਾ ਜੀ।
ਹਾਂ ਜੀ।
ਚੰਗੀ ਆ ਬਾਈ ਪੱਠ, ਹਾਈਟ ਹੂਈਟ ਵੀ ਚੰਗੀ ਆ ਹਨਾ।
ਹਾਂ।
ਠੀਕ ਹੈ ਜੀ, ਅਗਲੀ ਬਾਰੇ ਦੱਸੋ ਜੀ।
ਤੇ ਆਹ ਵੇਖੋ।
ਹਾਂਜੀ।
ਆਹ ਵੀ ਸਾਡੇ ਘਰ ਦੀ ਹੈ ਜੀ, ਘਰ ਦੀ ਬੱਕਰੀ ਹੈ।
ਕਿੰਨੇ ਵਾਰ ਸੂਈ ਆ ਜੀ ਇਹ?
ਬਹੁਤ ਵਧੀਆ।
ਦੁੱਧ ਵਾਲੀ ਬੱਕਰੀ ਆ ਹਨਾ, ਲੇਵਾ?
6 ਕਿਲੋ ਦੁੱਧ ਹੈ ਜੀ।
ਅੱਛਾ ਜੀ।
ਹਾਂ।
6 ਕਿਲੋ ਦੋ ਡੰਗਾਂ।
ਬਹੁਤ ਵਾਰ ਡੰਗ, ਬਹੁਤ ਵਾਰ ਅਸੀਂ ਜੋਖਿਆ ਇਹਦਾ।
ਅੱਛਾ।
ਦੋ ਡੰਗ ਦਾ।
ਬੱਚੇ ਕਿੰਨੇ ਦਿੰਦੀ ਹੈ?
3-3 ਕਿਲੋ ਡੰਗ ਦਾ ਦੁੱਧ ਬੱਕਰੀ ਨੇ ਦਿਆ ਇਹਨੇ।
ਲਓ ਬਈ ਦੇਖੋ।
ਬਹੁਤ ਸ਼ਾਨਦਾਰ। ਤੇ ਸੂਣ ਤੋਂ ਪਹਿਲੇ ਸੇਲ ਹੋ ਜਾਂਦੇ ਬੱਚੇ ਜੀ।
ਹੱਡਾਂ ਪੈਰਾਂ ਦੀ ਬੱਕਰੀ। ਅੱਛਾ ਜੀ।
ਹਾਂ, ਨਾਗਰੇ ਦਿੰਦੀ ਆ ਤੇ ਬਹੁਤ ਵਧੀਆ ਰਿਜ਼ਲਟ ਹੈ।
ਠੀਕ ਹੈ ਬਾਈ।
ਇਹਦਾ।
ਇਹ ਬੱਚਾ ਨਾਲ ਇਹਦਾ ਹੀ ਹੈ ਬਾਈ?
ਨਹੀਂ, ਨਹੀਂ, ਇਹਦੀ ਦੋਨੇ ਜੀ, ਇਹਦੀ ਭੈਣ ਹੈਗੀ, ਉਹਦਾ ਰਿਜ਼ਲਟ ਆ।
ਅੱਛਾ ਜੀ।
ਤੇ ਆ
ਲਓ ਜੀ, ਬਹੁਤ ਸ਼ਾਨਦਾਰ ਬੱਚੇ ਆ ਬਾਈ, ਹਨਾ?
ਆਹ ਵੇਖ ਲਓ, ਆਹ ਛੋਟੇ ਹਾਂ ਜੀ, 2 ਮਹੀਨਿਆਂ ਤੋਂ 2.25 ਮਹੀਨਿਆਂ ਦੀ ਪੱਠਾਂ ਜੀ ਆ।
ਠੀਕ ਹੈ ਬਾਈ।
2 ਤੋਂ 2.25।
ਬਾਈ, ਜਿਵੇਂ ਅੱਜ ਕੱਲ੍ਹ ਬਿਮਾਰੀਆਂ ਆਉਂਦੀਆਂ ਬੱਕਰੀਆਂ ਦੇ ਵਿੱਚ ਜਾਂ ਆਪਾਂ ਮਲੱਪਾਂ ਵਾਲੀਆਂ ਦਵਾਈਆਂ ਦਿੰਦੇ ਆ, ਹਨਾ?
ਹਾਂਜੀ, ਹਾਂਜੀ।
ਉਹ ਚੀਜ਼ਾਂ ਤੁਸੀਂ ਕਰਦੇ ਹੋ, ਡੀਵਾਰਮਿੰਗ ਤੇ ਵੈਕਸੀਨ?
ਕਰਦੇ ਆ, ਬਿਲਕੁਲ ਕਰਦੇ ਆ।
ਵੈਕਸੀਨ ਵੀ ਲਵਾਉਂਦੇ ਹੋ?
ਬਿਲਕੁਲ, ਹਾਂ, ਵੈਕਸੀਨ ਵੀ ਲਵਾਉਂਦੇ ਆ।
ਹਾਂਜੀ।
ਤੇ ਇਹਦਾ ਰਿਜ਼ਲਟ ਆ ਜੀ, ਆਹ ਸਾਹਮਣੇ ਵੇਖ ਲਓ ਜੀ।
ਅੱਛਾ ਬਾਈ, ਬੱਕਰੀ ਦਾ ਰੰਗ ਦੇਖੋ, ਬਹੁਤ ਸੋਹਣਾ ਡੱਬੇ ਰੰਗ ਦੇ ਵਿੱਚ, ਹਨਾ?
ਤੇ ਆਹ ਪੱਠ ਇਹਦੀ ਹੈ ਜੀ।
ਪਿਓਰ ਬੀਟਲ ਦੇ ਵਿੱਚ ਆ ਬਾਈ, ਸਿੰਗ ਦੇਖ ਲਓ ਹਨਾ। ਤੇ ਜਿਹੜੀ ਫੇਸ ਦੀ ਕੁਆਲਿਟੀ ਆ, ਮੂੰਹ ਦੀ ਕੁਆਲਿਟੀ ਦਿਖਾਇਓ ਬਾਈ ਇੱਕ ਵਾਰੀ ਚੰਗੀ ਤਰ੍ਹਾਂ। ਜਿਹੜੀਆਂ ਪਹਿਲਾਂ ਪੁਰਾਣੀਆਂ ਬੀਟਲ ਬੱਕਰੀਆਂ ਹੁੰਦੀਆਂ ਸੀ ਬਾਈ, ਇੰਨੇ ਕੁ ਕੰਨ ਹੁੰਦੇ ਸੀ ਉਹਨਾਂ ਦੇ, ਹਨਾ?
ਹਾਂ ਜੀ, ਹਾਂ ਜੀ।
ਹਾਂ, ਆਹ ਦੇਖੋ ਬਈ ਕਿੱਡਾ ਮੂੰਹ ਆ ਬੱਕਰੀ ਦਾ, ਬਾਕੀ ਬੱਚਾ ਬੜਾ ਸੋਹਣਾ ਦਿੱਤਾ।
ਤੇ ਆਹ ਇਹਦੀ ਪੱਠ ਆ, ਇਹਦੇ ਰਿਜ਼ਲਟ।
ਠੀਕ ਹੈ।
ਪਹਿਲਣ ਸੂਈ ਸੀ ਪੱਠ, ਪਹਿਲਣ ਸੂਈ ਦਾ ਇਹਦਾ ਵੀ ਆਹ ਰਿਜ਼ਲਟ ਵੇਖ ਲਓ।
ਆ ਗਈ ਲਾਲ ਡੱਬੀ ਬੱਕਰੀ, ਹਨਾ?
ਹਾਂ, ਤੇ ਆਹ ਵੇਖ ਲਓ ਰਿਜ਼ਲਟ ਇਹਨਾਂ ਦਾ।
ਇਹ ਵੀ ਪੱਠ ਆਪਣੇ ਘਰ ਦੇ ਬੱਕਰੇ ਦੀ?
ਘਰ ਦੇ ਬੱਕਰੇ ਦੀ, ਇਹਦੀ ਵੱਡੇ ਦੀ ਤੇ ਇਹਦੀ, ਆਹ ਵੇਖ ਲਓ।
ਲਓ ਜੀ, ਬਹੁਤ ਹੀ ਸੋਹਣੇ ਜਾਨਵਰ ਆ ਬਈ, ਇੱਕ ਤੋਂ ਇੱਕ ਵਧੀਆ ਬਾਈ ਕੋਲੇ ਟੌਪ ਕੁਆਲਿਟੀ ਦੀਆਂ ਬੱਕਰੀਆਂ ਨੇ। ਤੇ ਇਹਨਾਂ ਦੇ ਵਿੱਚੋਂ ਬਈ ਕੋਈ ਵੀ ਨਹੀਂ ਸੇਲ ਠੀਕ ਆ, ਬਸ ਇੱਕ ਬੱਕਰਾ ਹੀ ਸੇਲ ਆਪਣੇ ਕੋਲ?
ਇਹਨਾਂ ਦਾ ਕੋਈ ਸੇਲ ਨਹੀਂ। ਬੱਕਰਾ ਹੀ ਸੇਲ ਹੈ।
ਠੀਕ ਆ। ਜਦੋਂ ਬਈ ਫਿਰ ਬੱਕਰੀਆਂ ਸੂਣਗੀਆਂ ਅੱਗੇ, ਜੇ ਕਿਸੇ ਨੇ ਬੱਚਾ ਲੈਣਾ, ਕਿਹੜੇ ਮਹੀਨੇ ਦੇ ਵਿੱਚ ਤੁਹਾਡੇ ਨਾਲ ਸੰਪਰਕ ਕਰਨ?
ਸੰਪਰਕ ਤਾਂ ਬੱਕਰੀਆਂ ਅਜੇ ਤਾਂ ਲੱਗੀਆਂ ਨਹੀਂ ਬਈ, ਅਸੀਂ ਲਵਾਵਾਂਗੇ ਬੱਕਰੀਆਂ ਨੂੰ ਜੇਠ ਹਾੜ ਮਹੀਨਿਆਂ ਤੋਂ, ਉਹ ਤੋਂ ਬਾਅਦ ਲਵਾਵਾਂਗੇ।
ਹਾਂਜੀ।
ਉਹ ਤੋਂ ਬਾਅਦ। ਹਾਂ।
ਠੀਕ ਹੈ ਜੀ। ਵੱਡੀਆਂ ਬਾਈ ਟੋਟਲ ਆਪਣੇ ਕੋਲੇ ਕਿੰਨੀਆਂ ਬੱਕਰੀਆਂ ਸਾਰੀਆਂ ਹੁਣ?
ਬੱਕਰੀਆਂ ਦਾ ਜੀ ਹੁਣ ਤਿੰਨ ਚਾਰ ਬੱਕਰੀਆਂ ਵੱਡੀਆਂ, ਬਾਕੀ ਸਾਰੀ ਪੱਠਾਂ ਹੀ ਆ ਜੀ ਆ।
ਠੀਕ ਹੈ ਜੀ। ਹਾਂ, ਹਾਂ। ਤੇ ਇਹਨਾਂ ਤੋਂ ਆਮਦਨ ਬਈ ਸਹੀ ਸਹੀ ਆਪਾਂ ਗੱਲ ਕਰੀਏ ਹਨਾ, ਕਿੰਨੀ ਆਮਦਨ ਸਾਲ ਦੇ ਵਿੱਚ ਲੈ ਲੈਂਦੇ?
ਆਮਦਨੀ ਤਾਂ ਜੀ ਆਪਣੇ ਹੱਥ ਦੇ ਵਿੱਚ ਹੈ। ਅਗਰ ਇਹਨਾਂ ਨੂੰ ਚਾਰਾਂਗੇ, ਸੇਵਾ ਰੱਖਾਂਗੇ, ਤਾਂ ਪੈਸੇ ਤਾਂ ਜਿੰਨੇ ਮਰਜ਼ੀ ਵੀ ਲੈ ਸਕਦੇ।
ਠੀਕ ਹੈ ਜੀ।
ਇੱਕ ਉਹ ਹੁੰਦੀ ਹੈ ਚੀਜ਼ ਵੀ ਆਪਾਂ ਮੰਡੀ 'ਚ ਵੇਚਣ ਜਾਂਦੇ ਆਂ, ਹਾਂਜੀ, ਅਗਲੇ ਨੂੰ ਉਡੀਕਦੇ ਆਂ ਵੀ ਯਾਰ ਵਿਕ ਜੇ, ਆਪਾਂ ਵੇਚ ਦਿੰਦੇ ਆਂ।
ਜੀ ਬਾਈ।
ਇੱਕ ਉਹ ਚੀਜ਼ ਹੁੰਦੀ ਆ ਵੀ ਆਪਾਂ ਕੋਈ ਗਾਹਕ ਆ ਕੇ ਕਹਿੰਦਾ, ਹਾਂਜੀ, ਬਈ ਯਾਰ ਆਹ ਦੇ ਦੇ ਮੈਨੂੰ ਯਾਰ, ਜਿੰਨੇ ਮਰਜ਼ੀ ਪੈਸੇ ਲੈ ਲੈ ਬਾਈ, ਦੇ ਦੇ ਯਾਰ, ਹਾਂਜੀ, ਇੱਕ ਦੇ ਦੇ। ਤੇ ਸਾਡੇ ਕੋਲੇ ਉਹ ਜਾਨਵਰ ਹੈ।
ਠੀਕ ਹੈ।
ਸਾਡੇ ਕੋਲੇ ਨਾ ਸਹੀ ਮਾਇਨੇ ਮੰਨੇ 3-3 ਸਾਲ ਹੋ ਗਏ ਬੰਦਿਆਂ ਨੂੰ ਵੇਟ ਕਰਦੇ ਨੂੰ, ਬਈ ਇੱਕ ਦੇ ਦੇ, ਇੱਕ ਪੱਠ ਦੇ ਦੇ ਜਾਂ ਇੱਕ ਬੱਕਰਾ ਦੇ ਦੇ। ਸਾਡੇ ਰਿਸ਼ਤੇਦਾਰ ਵੀ ਬਹੁਤ ਕਹਿੰਦੇ, ਅੱਜ ਵੀ ਇੱਕ ਰਿਸ਼ਤੇਦਾਰ ਕਹਿੰਦਾ, ਯਾਰ 3 ਸਾਲ ਹੋ ਗਏ ਤੈਨੂੰ ਕਹਿੰਦੇ ਨੂੰ, ਇੱਕ ਪੱਠ ਤਾਂ ਦੇ ਦੇ। ਹੁਣ ਬੱਕਰੀਆਂ ਸੂੰਦੀਆਂ ਹੀ ਇੰਨੀਆਂ ਥੋੜ੍ਹੀਆਂ ਬੱਕਰੀਆਂ ਮੇਰੇ ਕੋਲੇ, ਤੇ ਰੱਖੀਆਂ ਸ਼ੌਂਕ ਤੌਰ ਤੇ ਕੁਆਲਿਟੀ ਦੀ ਬੱਕਰੀਆਂ।
ਠੀਕ ਹੈ ਜੀ।
ਦੂਜੀਆਂ ਮੇਰੇ ਕੋਲ ਐ ਨਹੀਂ ਆਂਦਾ ਭਾਵੇਂ 100 ਰੱਖ ਲਿਆ ਮੈਂ, ਤੇ ਉਹ ਕੁਆਲਿਟੀ ਨਹੀਂ ਬਣਦੀ ਯਾਨੀ ਕਿ।
ਠੀਕ ਹੈ ਜੀ।
ਠੀਕ ਆ, ਰੱਖੀ ਰੱਖਦੇ ਆ ਲੋਕ, ਆਪਣਾ ਆਪਣਾ ਸਿਸਟਮ ਹੁੰਦਾ। ਮੈਂ ਕਹਿੰਦਾ ਥੋੜ੍ਹੇ ਰੱਖੋ, 10 ਰੱਖਣੀਆਂ, ਪੰਜ ਰੱਖੋ, ਰੱਖੋ ਕੁਆਲਿਟੀ।
ਠੀਕ ਹੈ।
ਵਧੀਆ ਰੱਖੋ।
ਜਿਹੜੇ ਬੰਦੇ ਨੇ ਬਈ ਬੀਟਲ ਬੱਕਰੀਆਂ ਦੇ ਵਿੱਚ ਕਾਮਯਾਬ ਹੋਣਾ ਹਨਾ, ਚਾਹੇ ਨਵਾਂ ਬੰਦਾ ਚਾਹੇ ਪਹਿਲਾਂ ਰੱਖੀ।
ਟਾਈਮ ਜ਼ਰੂਰ ਲੱਗਦਾ ਇਹਦੇ ਵਿੱਚ, ਟਾਈਮ ਲੱਗਦਾ।
ਸਭ ਤੋਂ ਮੇਨ ਕਿਹੜੀ ਗੱਲ ਦਾ ਖਿਆਲ ਰੱਖਣਾ ਪੈਂਦਾ
ਘੱਟ ਤੋਂ ਘੱਟ ਆਪਾਂ ਇਹਨੂੰ ਨਾ 3 ਸਾਲ ਤੋਂ ਘੱਟ ਤੋਂ ਘੱਟ ਇਹਨਾਂ ਨੂੰ ਦਈਏ, ਫੇਰ ਘਰ ਦੇ ਜਾਨਵਰ ਤਿਆਰ ਹੁੰਦੇ।
ਇੰਨਾ ਸਮਾਂ ਕੋਈ ਦਿੰਦਾ ਨਹੀਂ ਬਈ, ਸਬਰ ਹੈ ਨਹੀਂ, ਸਬਰ ਹੈ ਨਹੀਂ ਬੰਦੇ 'ਚ। ਜੇ ਬੱਕਰੀ ਦਾ ਰਿਜ਼ਲਟ ਚੰਗਾ ਨਾ ਆਇਆ ਤਾਂ ਵੀ ਲੋਕ ਵੇਚ ਦਿੰਦੇ ਆ, ਯਾਰ ਕੁਛ ਨਹੀਂ ਇਹ ਕੰਮ ਤਾਂ, ਹਨਾ।
ਆਪਾਂ ਮੰਡੀ ਤੋਂ ਬੱਕਰੀ ਲਿਆਉਂਦੇ ਆ, 6 ਮਹੀਨੇ, ਵੱਧ ਤੋਂ ਵੱਧ ਸਾਲ, ਸਾਲ ਵੀ ਬਹੁਤ ਔਖਾ ਹੋ ਜਾਂਦਾ ਜੀ ਰੱਖਣਾ।
ਹਾਂਜੀ, ਹਾਂਜੀ।
ਤੇ ਰਿਜ਼ਲਟ ਫਿਰ ਕਹਿੰਦੇ ਵੀ ਆਪਾਂ ਬਹੁਤ ਉੱਚੇ ਬੁਲੰਦੀਆਂ ਤੇ ਜਾਈਏ। ਉਹ ਨਹੀਂ ਨਾ, 3 ਮਹੀਨੇ ਵਾਸਤੇ, ਯਾਨੀ ਕਿ 3 ਸਾਲ ਵਾਸਤੇ ਇਹਨਾਂ ਨੂੰ ਆਪਾਂ ਨੂੰ ਇਹਨਾਂ ਦੇ ਵਿੱਚ ਜਾਣਾ ਪਊਗਾ।
ਠੀਕ ਹੈ।
ਬੱਕਰੀਆਂ, ਬਰੀਡਰ, ਪੱਠਾਂ, ਫਿਰ ਪੱਠਾਂ ਦੀ ਪੱਠਾਂ ਤਿਆਰ ਕਰਕੇ ਫਿਰ ਤੁਸੀਂ ਉਤਰੋਗੇ, ਉਹਦਾ ਮੁੱਲ ਜਮਾਂ ਮਿਲਦਾ ਜੀ।
ਮਿਲਦਾ ਹੀ ਹੈ।
ਬਿਲਕੁਲ ਮਿਲਦਾ, ਇਹ 'ਚ ਕੋਈ ਸ਼ੱਕ ਨਹੀਂ।
ਬਾਈ, ਖਰਚੇ ਦੀ ਗੱਲ ਕਰੀਏ ਆਪਾਂ ਬੱਕਰੀ ਦੇ ਦੀ, ਤੁਸੀਂ ਬਹੁਤ ਸੋਹਣੀਆਂ ਬੱਕਰੀਆਂ ਤਿਆਰ ਕੀਤੀਆਂ, ਪੱਠਾਂ, ਬੱਚੇ ਪਲੇ ਆ, ਹਨਾ?
ਹਾਂਜੀ, ਹਾਂਜੀ।
ਮੋਟਾ ਮੋਟਾ ਅੰਦਾਜ਼ਾ ਲਾਈਏ, ਇੱਕ ਬੱਕਰੀ ਦਿਨ ਦਾ ਕਿੰਨਾ ਖਰਚਾ ਖਾ ਜਾਂਦੀ ਹੈ?
ਘੱਟ ਤੋਂ ਘੱਟ ਜੀ 50 ਰੁਪਿਆਂ ਤੋਂ ਲੈ ਕੇ 100 ਰੁਪਿਆਂ ਤੱਕ ਖਰਚਾ ਇੱਕ ਬੱਕਰੀ ਦਾ ਹੁੰਦਾ।
ਅੱਛਾ।
ਹਾਂਜੀ।
ਉਹਦੇ ਵਿੱਚ ਕੀ ਕੀ ਆ ਜਾਂਦਾ, ਕੀ ਕੀ ਖਵਾਉਣੇ ਆਪਾਂ?
ਉਹਦੇ ਵਿੱਚ ਦਾਣਾ ਵੀ ਆ ਜਾਂਦਾ ਪ੍ਰੋਪਰ, ਦੋ ਤਰ੍ਹਾਂ ਦੇ ਨੀਰੇ ਆ ਜਾਂਦੇ, ਅਕਸਰ ਤਾਂ ਆਪਾਂ ਪਾਉਂਦੇ ਆ। ਅਸੀਂ ਤਾਂ ਜੀ ਮੂੰਗਫਲੀ ਦਾ ਵਰਤਦੇ ਆ। ਵੈਸੇ ਤਿੰਨ ਤਰ੍ਹਾਂ ਦੇ ਨੀਰੇ ਵਰਤਦੇ ਆ ਅਸੀਂ।
ਹਾਂਜੀ।
ਟਾਈਮ ਟਾਈਮ ਦੇ ਹਿਸਾਬ ਨਾਲ ਬਦਲਦੇ ਰਹਿੰਦੇ ਆ ਮੌਸਮ ਦੇ।
ਠੀਕ ਹੈ।
ਕਿਉਂ ਅਕਸਰ ਆਪਾਂ ਵੇਖੀਏ, ਆਪਾਂ ਨੂੰ ਵੀ ਡਾਈਟ ਉਹੀ ਜਿਹੀ ਚਾਹੀਦੀ ਹੈ। ਤੇ ਗਰਮੀ ਦੇ ਵਿੱਚ ਜੇ ਬਾਜਰੇ ਦੀ ਰੋਟੀ ਖਾਵਾਂਗੇ, ਔਖੇ ਤਾਂ ਹੁੰਦੇ ਹੀ ਆ। ਤੇ ਜਾਂ ਵੀ ਜਾਨਵਰ ਚੱਲ ਬੋਲ ਕੇ ਨਹੀਂ ਦੱਸਦੇ ਤਾਂ। ਤੇ ਉਹ ਟਾਈਮ ਤੇ ਗੁਆਰੀ ਦਾ ਨੀਰਾ ਪਾਉਂਦੇ ਆ, ਫਿਰ ਮੂੰਗਫਲੀ ਦਾ ਪਾਉਂਦੇ ਆ। ਜਦੋਂ ਮੂੰਗੀ ਦਾ ਆ ਗਿਆ, ਉਦੋਂ ਮੂੰਗੀ ਦਾ ਪਾਉਂਦੇ ਆ।
ਆਮ ਤੌਰ ਤੇ ਬਈ ਅਸੀਂ ਜਾਂਦੇ ਹਾਂ ਫਾਰਮਾਂ 'ਚ, ਬੱਕਰੀਆਂ ਵਾਲੇ ਭਰਾਵਾਂ ਕੋਲ ਵੀ ਜਾਂਦੇ ਹਾਂ, ਬੱਚੇ ਬਹੁਤ ਕਮਜ਼ੋਰੇ ਹੁੰਦੇ ਆ, ਬੱਚੇ ਨਹੀਂ ਤਿਆਰ ਹੁੰਦੇ। ਤੁਹਾਡੇ ਬੱਚੇ ਆਪਾਂ ਸਾਰੇ ਹੀ ਦੇਖਿਆ, ਵਧੀਆ ਰਾਜੀ ਪਲੇ ਹੋਏ ਆ। ਬੱਚਿਆਂ ਨੂੰ ਫਿਰ ਕਿਵੇਂ ਦੁੱਧ ਦੇ ਨਾਲ ਨਾਲ ਕੀ ਖੁਰਾਕ ਦਿੰਦੇ ਹੋ, ਕਿਵੇਂ ਬੱਚੇ ਤਿਆਰ ਕਰਦੇ ਹੋ?
ਇਹਨਾਂ ਦੀ ਪ੍ਰੋਪਰ ਲਗਤਾ ਇੱਕ ਤਾਂ ਧਿਆਨ ਰੱਖਦੇ ਹਾਂ ਅਸੀਂ ਪੂਰਾ ਵੀ ਠੰਡ ਤੋਂ ਬਚਾ ਕੇ ਰੱਖੀਏ।
ਹਾਂਜੀ।
ਦੁੱਧ ਇਹਨਾਂ ਨੂੰ ਖੁੱਲ੍ਹਾ ਹੀ ਚੁੰਘਾਉਂਦੇ ਆ, ਦੁੱਧ ਅਸੀਂ ਚੋਂਦੇ ਨਹੀਂ।
ਅੱਛਾ।
ਬਿਲਕੁਲ ਇੱਕ ਧਾਰ ਵੀ ਨਹੀਂ ਮਾਰ ਕੇ ਵੇਖਦੇ।
ਬੱਚੇ ਆ ਸਾਰੇ ਚੁੰਘਾਉਣੇ ਹੋ?
ਉਹ 'ਚ ਹੀ ਸਾਨੂੰ ਦੋ ਵਾਰ ਕਰਕੇ ਚੁੰਘਾਉਣੇ ਪੈ ਜਾਣ। ਚੁੰਘਾਉਂਦੇ ਆਈਂ ਆ, ਕਿਉਂ ਦੁੱਧ ਜ਼ਿਆਦਾ ਹੋ ਜਾਂਦਾ, ਬੱਕਰੀਆਂ ਸੂੰਦੀਆਂ ਉਦੋਂ।
ਹਾਂਜੀ।
ਫਿਰ ਅਸੀਂ ਦੋ ਦੋ ਵਾਰ ਕਰਕੇ, ਤਿੰਨ ਤਿੰਨ ਵਾਰ ਕਰਕੇ ਚੁੰਘਾਉਂਦੇ ਆ।
ਠੀਕ ਹੈ।
ਡੰਗ 'ਚ ਵੀ ਚੁੰਘਾਉਣਾ ਵੀ ਵੱਧ ਹੈ ਤੇ ਥੋੜ੍ਹਾ ਥੋੜ੍ਹਾ ਕਰਕੇ ਚੁੰਘਾਉਣਾ। ਜੇ ਜ਼ਿਆਦਾ ਚੁੰਘਾ ਦਿੰਦੇ ਆ, ਉਹ ਵੀ ਨੁਕਸਾਨ ਕਰਦਾ। ਤੇ ਘੱਟ ਚੁੰਘਾ ਤਾ ਤੇ ਫਿਰ ਬੱਚਾ ਕਿਵੇਂ ਗਰੋਥ ਕਰੂਗਾ?
ਠੀਕ।
ਅਕਸਰ ਤਾਂ ਉਹਨਾਂ ਨੂੰ 2 ਮਹੀਨੇ ਤੋਂ ਦੁੱਧ ਤੇ ਪੂਰਾ ਉਹਨੂੰ ਰੱਖਦੇ ਆ। 2 ਮਹੀਨਿਆਂ ਤੋਂ ਬਾਅਦ ਦਾਣੇ ਤੇ ਕਰ ਦਿੰਦੇ ਆ।
ਅੱਛਾ।
ਦਾਣਾ ਵੀ ਚੱਲਦਾ, ਨਾਲ ਨਾਲ ਦੁੱਧ ਚੱਲਦਾ।
ਦੁੱਧ ਵੀ ਚੱਲਦਾ।
ਹਾਂ।
ਦਾਣੇ ਦੇ ਵਿੱਚ
ਨਾਲ ਨਾਲ ਸਰ੍ਹੋਂ ਦਾ ਤੇਲ ਵਗੈਰਾ ਵੀ ਦਿੰਦੇ ਆ।
ਬੱਚਿਆਂ ਨੂੰ ਵੀ ਦਿੰਦੇ ਹੋ?
ਹਾਂ।
ਠੀਕ ਹੈ।
ਤੇ ਉਹਦੇ ਨਾਲ ਨਾਲ ਫਿਰ ਐਂ ਕਰਕੇ ਦਵਾਈ ਵਗੈਰਾ ਦੀ ਕੋਈ ਲੋੜ ਪੈ ਜਾਂਦੀ ਹੈ ਤਾਂ ਉਹ ਵੀ ਦਿੰਦੇ ਆ।
ਠੀਕ ਹੈ।
ਖਾਸ ਕਰਕੇ ਧਿਆਨ ਰੱਖਦੇ ਆ ਠੰਡ ਦਾ, ਜਾਂ ਉਹਦਾ ਧਿਆਨ ਰੱਖਣਾ ਹੀ ਪੈਂਦਾ ਆਪਾਂ ਨੂੰ।
ਹਾਂਜੀ, ਹਾਂਜੀ।
ਗਰਮੀ ਦਾ, ਠੰਡ ਦਾ, ਜਿਵੇਂ ਜਿਵੇਂ ਟਾਈਮ ਸਮਾਂ ਬਦਲਦਾ, ਉਹਦੇ ਹਿਸਾਬ ਨਾਲ।
ਆਪਣੀ ਲੋਕੇਸ਼ਨ ਜ਼ਰੂਰ ਦੱਸ ਦਿਓ ਜੀ, ਜਿੱਥੇ ਆਪਾਂ ਖੜ੍ਹੇ ਹਾਂ।
ਪਿੰਡ ਜੀ ਦਾਨ ਸਿੰਘ ਵਾਲਾ।
ਹਾਂਜੀ।
ਤੇ ਸਾਡਾ ਫੋਨ ਨੰਬਰ ਜਿਹੜਾ ਹੈਗਾ ਉਹ 99158 34490।
ਹਾਂਜੀ। 9915834490।
90, ਹਾਂ।
ਤੇ ਇਹ ਦੋਸਤੋ ਪਿੰਡ ਹੈਗਾ ਬਾਈ ਗੋਨਿਆਣੇ ਤੋਂ ਨੇੜੇ ਆ, ਆਪਣੇ ਭਲਾਈਆਣੇ ਤੋਂ ਵੀ 10-12 ਕਿਲੋਮੀਟਰ ਹੋਊਗਾ, ਹਨਾ ਜੀ?
ਹਾਂਜੀ, ਹਾਂਜੀ।
ਤੇ ਜਿਹੜੇ ਭਰਾਵਾਂ ਨੇ ਬਾਈ ਦੇ ਕੋਲ ਆਉਣਾ, ਜਾਨਵਰ ਦੇਖਣੇ ਆ, ਸ਼ੌਂਕ ਕਰਨਾ ਤਾਂ ਆ ਸਕਦੇ ਹੋ।
ਹਾਂ।
ਬੱਕਰੀ ਹਜੇ ਜਾਂ ਕੋਈ ਪੱਠ ਹਜੇ ਸੇਲ ਨਹੀਂ ਹੈ ਬਾਈ। ਇੱਕ ਬੱਕਰਾ ਬਾਈ ਨੇ ਸੇਲ ਵਾਸਤੇ ਪਾਇਆ ਜਿਹੜਾ ਛੇ ਦੰਦ ਆ, ਉਹ ਕਿਸੇ ਭਰਾ ਨੇ ਲੈਣਾ ਹੈਗਾ ਤਾਂ ਬਾਈ ਨਾਲ ਪਰਸਨਲੀ ਸੰਪਰਕ ਕਰ ਲਿਓ। ਬਾਈ, ਰੇਟ ਉਹਦਾ ਦੱਸੋਗੇ ਕਿ ਫੋਨ ਤੇ?
ਫੋਨ ਤੇ ਹੀ ਦੱਸ
ਰੇਟ ਉਹਦਾ ਫੋਨ ਤੇ ਹੀ ਦੱਸਣਗੇ ਬਾਈ ਹੋਰੀ।
ਤੇ ਦੱਸ ਦਾਂਗੇ।
ਤੇ ਰਿਜ਼ਲਟ ਉਹਦਾ ਤੁਹਾਨੂੰ ਦਿਖਾ ਹੀ ਦਿੱਤਾ, ਇੱਕ ਬੱਚਾ ਆਇਆ ਹਨਾ।
ਬਾਕੀ ਅਸੀਂ 100% ਉਹਦੀ ਗਾਰੰਟੀ ਲੈਂਦੇ ਆ ਬਈ ਕਈ ਵਾਰ ਆਂਦਾ ਬੱਕਰੀ ਰਹਿੰਦੀ ਹੀ ਨਹੀਂ, ਜਾਂ ਬਲੱਡ ਲਾਈਨ ਕਿਵੇਂ ਆ। ਅੱਜ ਕੱਲ੍ਹ ਐਂ ਵੀ ਨਾ ਵੀ ਦੱਸਦੇ ਕਿਸੇ ਦਾ, ਲੱਭਦਾ ਕਿਸੇ ਦਾ। ਹਾਂਜੀ। ਉਹ ਭਾਵੇਂ ਟੈਸਟ ਕਰਾ ਲੈਣ, ਗਾਰੰਟੀ 100% ਹੀ।
ਠੀਕ ਹੈ ਬਾਈ।
ਹਾਂ।
ਜਿਵੇਂ ਬਾਈ ਤੁਸੀਂ ਇੰਨੇ ਸਾਲ ਲਾ ਕੇ ਆਪਦੀ ਬਰੀਡ ਤਿਆਰ ਕੀਤੀ ਆ ਮਿਹਨਤ ਨਾਲ, ਹਨਾ?
ਬਾਈ ਜੀ, ਮੈਂ ਤਾਂ ਬੱਕਰਾ ਛੱਡਦਾ ਨਹੀਂ ਬਾਹਰ, ਬੱਕਰੀਆਂ ਦੇ ਨਹੀਂ ਛੱਡਦਾ ਮੈਂ, ਨਾ ਬਾਹਰ ਕ੍ਰੋਸ ਕਰਾਵਾਂ।
ਅੱਛਾ।
ਮੇਰੇ ਕੋਲੇ ਵੱਡੇ ਬੱਕਰੇ ਦੀ ਨਾ 5-5 ਹਜ਼ਾਰ ਰੁਪਇਆ ਵੀ ਫੀਸ ਦੇਣ ਵਾਲੇ ਆਏ ਆ ਵੀ ਛੱਡ ਦਿਓ ਤੁਸੀਂ। ਮੈਂ ਕਹਿੰਦਾ ਵੀ ਮੈਂ ਸ਼ੌਂਕ ਨੂੰ ਰੱਖਿਆ।
ਠੀਕ ਹੈ ਜੀ।
ਵਾਕਈ ਮੇਰਾ ਇੱਕ ਸ਼ੌਂਕ ਹੈ। ਨਾਲ ਬਿਜ਼ਨਸ ਤਾਂ ਠੀਕ ਹੈ, ਬਿਜ਼ਨਸ ਤਾਂ ਹੈਗਾ ਹੀ ਹੈ, ਤਾਂ ਮੈਨੂੰ ਇੱਕ ਸ਼ੌਂਕ ਹੈ, ਜਦੋਂ ਮੈਂ ਨਾ ਰੱਖਾਂ, ਮੈਨੂੰ ਨੀਂਦ ਆਉਣੀ ਘੱਟ ਹੋ ਜਾਂਦੀ। ਅੱਛਾ। ਇੰਨਾ ਸ਼ੌਂਕ ਜਜ਼ਬਾ ਇੰਨਾ।
ਜਦੋਂ ਤੁਸੀਂ ਸ਼ੁਰੂ 'ਚ ਲੈ ਕੇ ਆਏ ਸੀ ਬੱਕਰੀਆਂ, ਅਸੀਂ ਵੀ ਆਏ ਤੁਹਾਡੇ ਕੋਲੇ, ਕਿੰਨਾ ਸਮਾਂ ਬਾਈ ਸਬਰ ਕਰਕੇ ਕੋਈ ਜਾਨਵਰ ਨਹੀਂ ਵੇਚਿਆ ਤੇ ਤਿਆਰ ਕੀਤੇ ਆ, ਕਿੰਨੇ ਸਾਲ?
ਹਾਂਜੀ, ਹਾਂਜੀ। ਅਸੀਂ ਵੇਖੋ ਜੀ, ਪ੍ਰੋਪਰ ਲਈ ਉਦੋਂ ਤੱਕ ਅਸੀਂ ਕੋਈ ਵੀਡੀਓ ਜਾਂ ਕੋਈ ਵਾਇਰਲ ਐ ਨਹੀਂ ਕਰਿਆ ਗਾ, ਜਦੋਂ ਤੱਕ ਸਾਡਾ ਆਪ ਦਾ ਨਹੀਂ ਬਣਿਆ। ਠੀਕ ਹੈ, ਮੰਡੀ ਤਾਂ ਅਸੀਂ ਕਦੇ ਗਏ ਨਹੀਂ ਪਸ਼ੂ ਲੈ ਕੇ, ਵੈਸੇ ਜਾਂਦੇ ਆ ਮੰਡੀਆਂ ਤੇ।
ਹਾਂਜੀ, ਹਾਂਜੀ।
ਸਾਰੇ ਘੁੰਮਦੇ ਆ, ਪਸ਼ੂ ਸਾਡਾ ਮੰਡੀ 'ਚ ਨਹੀਂ ਸੇਲ ਕਰਨ।
ਆਪਦੇ ਬੱਕਰੀਆਂ ਅੱਛਾ।
ਕਿਉਂ ਪਸ਼ੂ ਪਹਿਲੇ ਹੀ ਬੁੱਕ ਹੁੰਦੇ ਆ। ਬੱਕਰੀ ਹੁਣ ਮੇਰੇ ਕੋਲ ਇੱਕ ਸੂਣ ਵਾਲੀ ਹੈ, ਤੇ ਉਹਦਾ ਤਾਂ ਮੈਂ ਆਪ ਹੀ ਇੰਤਜ਼ਾਰ ਕਰ ਰਿਹਾ ਵੀ ਬੱਕਰੀ ਸੂਊਗੀ, ਉਹਦਾ ਰਿਜ਼ਲਟ ਤੇ ਲੋਕਾਂ ਨੂੰ ਫਿਰ ਮੈਂ ਕੀ ਉਹ ਕਰਾਂ।
ਰਿਜ਼ਲਟ ਆਊਗਾ। ਠੀਕ ਹੈ ਜੀ।
ਐਂ ਕਰਕੇ ਫਿਰ ਇੱਕ ਸ਼ੌਂਕੀਆ ਤੌਰ ਤੇ ਜਜ਼ਬਾ ਸਾਨੂੰ ਬੱਕਰੀ ਰੱਖਣ ਦਾ, ਸ਼ੌਂਕ ਇੰਨਾ ਵਧੀਆ ਕਿ ਇਹ ਤਾਂ ਸੁਪਨਿਆਂ ਦੇ ਵਿੱਚ ਆਉਣ ਲੱਗ ਜਾਂਦੇ ਆ ਜਿਹਨੂੰ ਸ਼ੌਂਕ ਪੈ ਜੇ।
ਹਾਂਜੀ, ਹਾਂਜੀ।
ਤੇ ਉਹ ਗੱਲ।
ਠੀਕ ਹੈ ਬਾਈ, ਧੰਨਵਾਦ ਬਾਈ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ।